ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ programme Beyond the Headlines with Mandeep Punia ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਮਨਦੀਪ ਪੂਨੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਭਰ ਨਾਲ ਜੁੜੀਆਂ ਹੋਈਆਂ ਵੱਖ-ਵੱਖ ਖਬਰਾਂ ਹੁੰਦੀਆਂ ਨੇ। ਸੋ ਕਰਦੇ ਹਾਂ ਸਵਾਗਤ ਤੇ ਫਿਰ ਪ੍ਰੋਗਰਾਮ ਦੇ ਵਿੱਚ ਖਬਰਾਂ ਦਾ ਰੁਖ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਪੂਨੀਆ ਜੀ।
ਜੀ, ਸ਼ੁਕਰੀਆ, ਸ਼ੁਕਰੀਆ ਗੁਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਪਾਇਓ ਤਾਂ ਝਾਤ ਜਰਾ ਸਭ ਤੋਂ ਪਹਿਲੀ ਖਬਰ ਤੇ, ਜਿਹੜੀ ਵਕਫ ਸੋਧ ਹੋਈ ਹੈ ਵਕਫ ਬਿੱਲ ਦੇ ਵਿੱਚ, ਉਸ ਤੇ ਸੁਪਰੀਮ ਕੋਰਟ ਦੇ ਵਿੱਚ ਕੀ ਆਦੇਸ਼ ਆਏ ਨੇ ਜੀ ਅੱਜ?
ਅ ਦੇਖੋ, ਅੱਜ ਵਕਫ ਜਿਹੜਾ ਸੋਧ ਬਿੱਲ ਆਇਆ, ਕਾਨੂੰਨ ਆਇਆ ਸੀਗਾ, ਉਹਦੇ ਤੇ ਸੁਪਰੀਮ ਕੋਰਟ 'ਚ ਤਕਰੀਬਨ ਇੱਕ ਘੰਟਾ ਬਹਿਸ ਹੋਈ ਹੈ ਜੀ, ਇੱਕ ਘੰਟਾ ਸੁਣਵਾਈ ਹੋਈ ਹੈ, ਜਿਹਦੇ 'ਚ ਜਿਹੜੇ ਯਾਚਕਾਕਰਤਾ ਹੈਗੇ ਆ ਉਹਨਾਂ ਤੋਂ ਕਿਤੇ ਨਾ ਕਿਤੇ ਮਤਲਬ ਪਹਿਲਾਂ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀਗਾ, ਹੁਣ ਯਾਚਿਕਾ ਕਰਤਾਵਾਂ ਤੋਂ ਵੀ ਕੁਝ ਜਵਾਬ ਮੰਗੇ ਗਏ ਹੈਗੇ, ਉਹਨਾਂ ਨੂੰ ਵੀ ਕੁਝ ਜਵਾਬ ਦੇਣ ਲਈ ਕਿਹਾ ਗਿਆ ਹੈਗਾ। ਤੇ ਜਿਹੜੀ ਅਗਲੀ ਸੁਣਵਾਈ ਹੈ ਇਸ ਮਾਮਲੇ 'ਚ ਉਹ ਪੰਜ ਮਈ ਨੂੰ ਹੋਣ ਜਾ ਰਹੀ ਹੈਗੀ ਜੀ। ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਤਕਰੀਬਨ ਸੱਤਰ ਜਿਹੜੀ ਪਟੀਸ਼ਨਾਂ ਸੀਗੀਆਂ, ਸੱਤਰ ਪਟੀਸ਼ਨਾਂ ਇਹਦੇ ਤੇ ਪਾਈਆਂ ਗਈਆਂ ਸੀ, ਜਿਹਦੇ ਤੇ ਸਿਰਫ ਔਰ ਸਿਰਫ ਜੇ ਆਪਾਂ ਗੱਲ ਕਰੀਏ ਕਿ ਪੰਜ ਜਿਹੜੀ ਪਟੀਸ਼ਨਾਂ ਸੀਗੀਆਂ ਉਹਨਾਂ ਤੇ ਹੀ ਗੱਲਬਾਤ ਜ਼ਿਆਦਾ ਰਹੀ। ਤੇ ਇਸ ਅੱਜ ਜਿਹੜਾ ਆਦੇਸ਼ ਦਿੱਤਾ ਗਿਆ ਹੈਗਾ ਉਹਦੇ 'ਚ ਦੋ ਤਿੰਨ ਚੀਜ਼ਾਂ ਨੇ ਜੀ ਅਹਿਮ। ਇੱਕ ਤਾਂ ਇਹ ਹੈ ਕਿ ਵਕਫ ਬੋਰਡ ਤੇ ਕੇਂਦਰ ਇਹ ਜਵਾਬ ਦੇਵੇ ਕਿ ਵਕਫ ਸੰਪਤੀ ਦੀ ਜਿਹੜੀ ਸਿਚੁਏਸ਼ਨ ਉਹ ਬਦਲੂਗੀ ਜਾਂ ਨਹੀਂ ਬਦਲੂਗੀ। ਜੇ ਜੇ ਨਵਾਂ ਵਕਫ ਵਕਫ ਬਿੱਲ ਕਾਨੂੰਨ ਲੈ ਕੇ ਆਏ ਨੇ, ਕੀ ਇਹਦੇ ਨਾਲ ਜਿਹੜੀ ਵਕਫ ਦੀ ਸੰਪਤੀ ਉਹਦਾ ਕੋਈ ਸਟੇਟਸ ਬਦਲੂਗਾ ਜਾਂ ਨਹੀਂ ਬਦਲੂਗਾ? ਇੱਕ ਤਾਂ ਇਹ ਹੋ ਗਿਆ। ਦੂਜਾ ਇਹ ਕਿ ਜਿਹੜਾ ਕੋਰਟ ਵੱਲੋਂ ਵਕਫ ਸੰਪਤੀ ਘੋਸ਼ਿਤ ਹੋ ਰੱਖੀ ਹੈਗੀ ਆ, ਫਿਰ ਉਹਨੂੰ ਜੇ ਡੀਡ ਨੋਟੀਫਾਈ ਨਹੀਂ ਕੀਤਾ ਗਿਆ ਤੇ ਉਹਦੇ ਵਕਫ ਬਾਈ ਯੂਜ਼ਰ ਜਾਂ ਫਿਰ ਵਕਫ ਬਾਈ ਡੀਡ, ਇਹਦੇ ਚ ਕੀ ਉਹ ਅੰਤਰ ਕਰਨਗੇ? ਵਕਫ ਬੋਰਡ ਅਤੇ ਕੇਂਦਰੀ ਵਕਫ ਪਰਿਸ਼ਦ ਮੈਂ ਕੋਈ ਚ ਕੋਈ ਨਈ ਕਿਸਮ ਦੀ ਕੋਈ ਨਿਯੁਕਤੀ ਹੋਊਗੀ ਜਾਂ ਨਹੀਂ ਹੋਊਗੀ, ਇਹਦੇ ਤੇ ਇਹ ਗੱਲ ਹੈਗੀ ਆ। ਇਹ ਤਿੰਨ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ ਜੀ। ਬਾਕੀ ਹੋਰ ਵੀ ਚਾਰ ਪੰਜ ਚੀਜ਼ਾਂ ਸੀਗੀਆਂ ਜਿਹਦੇ ਚ ਸੁਪਰੀਮ ਕੋਰਟ ਨੇ ਪੰਜ ਕਿਤੇ ਨਾ ਕਿਤੇ ਮੁੱਖ ਆਪਣੀਆਂ ਆਪੱਤੀਆਂ ਇਹਦੇ 'ਚ ਦਰਜ ਕਰਾਈਆਂ ਗਈਆਂ ਹੈਗੀਆਂ ਤੇ ਕਿਹਾ ਗਾ ਕਿ ਅਸੀਂ ਇਹਨਾਂ ਪੰਜ ਚੀਜ਼ਾਂ ਤੇ ਗੱਲ ਕਰਾਂਗੇ, ਜਿਹਦੇ 'ਚ ਇੱਕ ਤਾਂ ਆਰਟੀਕਲ ਚੌਦਾਂ, ਪੰਦਰਾਂ, ਪੱਚੀ ਜਿਹੜਾ ਰਿਲੀਜੀਅਸ ਇੰਡੀਪੈਂਡੈਂਸ ਨਾਲ ਜੁੜਿਆ ਹੋਇਆ ਹੈਗਾ, ਉਹਦੇ 'ਚ ਉਹਦੇ ਕੀ ਇਹ ਉਹਦਾ ਉਲੰਘਣ ਤਾਂ ਨਹੀਂ ਕਰਦਾਗਾ। ਤੇ ਇੱਕ ਦੂਜਾ ਜਿਹੜਾ ਸਵਾਲ ਸੀਗਾ ਇਹ ਸੀਗਾ ਕਿ ਵਕਫ ਬੋਰਡ 'ਚ ਗੈਰ ਮੁਸਲਮਾਨਾਂ ਨੂੰ ਸ਼ਾਮਿਲ ਸ਼ਾਮਿਲ ਕਰਨਾ ਅਤੇ ਡਿਸਟ੍ਰਿਕਟ ਕਲੈਕਟਰ ਨੂੰ ਵਕਫ ਸੰਪਤੀ ਦਾ ਫੈਸਲਾ ਕਰਨ ਦਾ ਅਧਿਕਾਰ ਦੇਣਾ, ਕੀ ਇਹ ਸਰਕਾਰ ਦੇ ਹਸਤକ୍ଷੇਪ ਨੂੰ ਵਧਾ ਰਿਹਾ ਹੈਗਾ? ਇਹ ਦੂਜਾ ਉਹਨਾਂ ਦਾ ਇਹ ਹੈ। ਤੀਜਾ ਇਹ ਹੈ ਕਿ ਇਹ ਕਾਨੂੰਨ ਮੁਸਲਮਾਨ ਮੁਸਲਮਾਨਾਂ ਦੇ ਵਿੱਚ ਇੰਟਰਨਲ ਵੀ ਭੇਦਭਾਵ ਕਰਤਾ ਅੰਦਰ ਕੋਈ ਕਿਸੇ ਕਿਸੇ ਕਿਸਮ ਦਾ ਭੇਦਭਾਵ ਤਾਂ ਨਹੀਂ ਕਰਦਾ, ਤੇ ਜੇ ਕਰਦਾਗਾ ਤੇ ਫਿਰ ਇਹਦੇ ਤੇ ਕੀ ਚੀਜ਼ਾਂ ਨੇ? ਇਹ ਤਿੰਨ ਮੇਨ ਕੁਐਸਚਨ ਨੇ ਜਿਹੜੇ ਫਰੇਮ ਕੀਤੇ ਗਏ ਨੇ, ਉਹਦੇ ਤੇ ਜਵਾਬ ਦਾਖਲ ਕਰਨ ਲਈ ਕਿਹਾ ਗਿਆ ਹੈਗਾ ਜੀ। ਬਾਕੀ ਮਤਲਬ ਮੈਨੂੰ ਲੱਗਦਾ ਕਿ ਇਹਦੇ ਨਾਲ ਨਾਲ ਆਪਾਂ ਨੂੰ ਉਸ ਖਬਰ ਤੇ ਵੀ ਗੱਲ ਕਰ ਲੈਣੀ ਕਰ ਲੈਣੀ ਚਾਹੀਦੀ ਜਿਹੜੇ ਕੱਲ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਰਕਾਰ ਨੂੰ ਇਹ ਪੁੱਛਿਆ ਸੀ ਸੁਪਰੀਮ ਕੋਰਟ ਨੇ ਕਿ ਜਿਹੜੇ ਹਿੰਦੂ ਧਾਰਮਿਕ ਟਰਸਟ ਨੇ ਉਹਨਾਂ 'ਚ ਕੀ ਉਹ ਮੁਸਲਮਾਨਾਂ ਨੂੰ ਸ਼ਾਮਿਲ ਕਰਨ ਵਾਸਤੇ ਤਿਆਰ ਨੇ?
ਜੀ
ਇਹ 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 ਵੱਡਾ ਇਹ ਬਹੁਤ ਵੱਡਾ ਸਵਾਲ ਹੈ।
ਜੀ, ਇਹ ਵੱਡਾ ਸਵਾਲ ਹੈ।
ਤੇ ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜੇ ਹਿੰਦੂ ਧਾਰਮਿਕ ਟਰਸਟ ਨੇ ਉਹਨਾਂ 'ਚ ਖਾਸੀਆਂ ਗੜਬੜੀਆਂ ਰਹੀਆਂ ਨੇ, ਕਿ ਉਹਨਾਂ ਨੂੰ ਸਰਕਾਰ ਰੈਗੂਲੇਟ ਖੁਦ ਕਰਨ ਕਰਨਾ ਚਾਹੁੰਦੀ ਹੈ।
ਹੂੰ
ਆਪਾਂ ਨੂੰ ਪਤਾ ਪਿੱਛੇ ਪਿੱਛੇ ਇੱਕ ਉੱਤਰਾਖੰਡ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਚੱਲਿਆ ਸੀਗਾ ਸੋਨੇ ਨੂੰ ਲੈ ਕੇ, ਉੱਥੇ ਸੋਨਾ ਗਾਇਬ ਹੋ ਗਿਆ ਸੀਗਾ, ਉਹਦੇ ਤੇ ਕੋਈ ਨਹੀਂ। ਕਿੰਨਾ ਚੜਾਵਾ ਆਉਂਦਾ ਗਾ ਜੀ ਇਹਨਾਂ ਹਿੰਦੂ ਮੰਦਿਰਾਂ ਦੇ ਵਿੱਚ, ਜਿਨ ਜਿਹੜੇ ਸਾਰੇ ਪੰਡੇ ਪੁਜਾਰੀ ਨੇ ਜਾਂ ਫਿਰ ਉੱਥੋਂ ਦੇ ਜਿਹੜੇ ਧਾਰਮਿਕ ਟਰਸਟ ਨੇ ਉਹੀ ਉਹਨੂੰ ਗਲਪ ਕਰ ਜਾਂਦੇ ਨੇ। ਉਹ ਉਸ 'ਚ ਤਾਂ ਉਹ ਉਸ ਬਾਰੇ ਤਾਂ ਕੋਈ ਗੱਲ ਨਹੀਂ ਹੋ ਰਹੀ। ਜਿਵੇਂ ਮੁਸਲਮਾਨ ਸਮੁਦਾਇ ਕੋਲ ਕੁਝ ਜ਼ਮੀਨਾਂ ਨੇ ਰਿਲੀਜੀਅ ਧਰਮ ਦੇ ਨਾਂ ਤੇ, ਇਸ ਹਿਸਾਬ ਨਾਲ ਤਾਂ ਹਿੰਦੂ ਮੰਦਰਾਂ ਕੋਲ ਮੰਦਰ ਕੋਲ ਵੀ ਮੰਦਰਾਂ ਕੋਲ ਵੀ ਜ਼ਮੀਨਾਂ ਨੇ, ਈਵਨ ਗਊਸ਼ਾਲਾ ਕੋਲ, ਮਤਲਬ ਜਿਵੇਂ ਸਾਡੇ ਤੋਂ ਤਿੰਨ ਚਾਰ ਪਿੰਡ ਛੱਡ ਕੇ ਇੱਕ ਗਊਸ਼ਾਲਾ ਬਣੀ ਹੋਈ ਹੈ ਤੇ ਉਹਦੇ ਨਾਂ ਤੇ ਬਹੁਤ ਸਾਰੀ ਜ਼ਮੀਨ ਹੈਗੀ ਆ। ਸਾਡੇ ਪਿੰਡ ਇੱਕ ਦੋ ਮੰਦਰ ਨੇ, ਉਹਨਾਂ ਦੇ ਨਾਂ ਬਹੁਤ ਜ਼ਮੀਨ ਹੈਗੀ ਆ ਜੀ। ਤੇ ਮੈਂ ਬਹੁਤ ਸਾਰੇ ਡੇਰੇ ਜਾਣਦਾ ਗਾ ਸਾਧਾ ਦੇ, ਉਹਨਾਂ ਦੇ ਨਾਂ ਵੀ ਬਹੁਤ ਜ਼ਮੀਨ ਹੈ। ਉਹ ਕਿਵੇਂ ਮੈਨੇਜ ਕਰ ਰਹੇ ਨੇ? ਈਵਨ ਜੇ ਆਪਾਂ ਆਸ਼ਾਰਾਮ ਹੋ ਗਿਆ ਜਾਂ ਫਿਰ ਰਾਧਾ ਸੁਆਮੀ ਸਤਸੰਗ ਵਾਲੇ ਹੋ ਗਏ ਜਾਂ ਹੋਰ ਕਿੰਨੇ ਆਪਾਂ ਜਿਹੜੇ ਡੇਰੇ ਨੇ ਉਹਨਾਂ ਦੇ ਵਿੱਚ ਵੀ ਆਪਾਂ ਜਾਣਦੇ ਹੀ ਹਾਂ।
ਹੈਲੋ, ਹਾਂਜੀ ਭਾਜੀ। ਜੀ, ਸੋ ਅੱਗੇ ਚੱਲਦੇ ਹਾਂ ਜੀ। ਉਧਰ ਈਸਾਈ ਮਿਸ਼ਨਰੀ ਸਟੈਂਸ ਔਰ ਉਹ ਉਹਨਾਂ ਦੇ ਦੋ ਬੇਟਿਆਂ ਦੇ ਹਥਿਆਰੇ ਨੂੰ ਚੰਗੇ ਵਿਵਹਾਰ ਦੇ ਚੱਲਦਿਆਂ ਰਿਹਾ ਕਰ ਦਿੱਤਾ ਗਿਆ ਜੀ।
ਹਾਂਜੀ, ਬੇਸਿਕਲੀ ਇਹ ਘਟਨਾਕ੍ਰਮ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਹੋਇਆ ਸੀ, ਜਦੋਂ ਇੱਕ ਆਸਟ੍ਰੇਲੀਆਈ ਈਸਾਈ ਮਿਸ਼ਨਰੀ ਸੀਗਾ ਗ੍ਰਾਹਮ ਸਟੈਂਸ ਤੇ ਉਹਨਾਂ ਦੇ ਦੋ ਨਾਬਾਲਿਗ ਬੱਚਿਆਂ ਨੂੰ ਕਿਤੇ ਨਾ ਕਿਤੇ ਇੱਕ ਸਟੇਸ਼ਨ ਵੈਗਨ 'ਚ ਜਿਹੜੇ ਹਿੰਦੂਤਵ ਵਾਲੀ ਭੀੜ ਹੈਗੀ ਆ ਉਹਨੇ ਉੜੀਸਾ ਦੇ ਵਿੱਚ ਮਾਰਤਾ ਸੀਗਾ। ਇਹਨਾਂ ਨੇ ਕੀ ਕੀਤਾ ਸੀਗਾ ਕਿ ਜਿਹੜਾ ਗ੍ਰਾਹਮ ਸਟੈਂਸ ਸੀਗਾ ਉਹ ਆਪਣੇ ਬੱਚਿਆਂ ਨਾਲ ਆਪਣੀ ਸਟੇਸ਼ਨ ਵੈਗਨ, ਮਤਲਬ ਜੀਪ ਵਰਗੀ ਹੁੰਦੀ ਹੈ ਲੰਬੀ, ਉਹਦੇ 'ਚ ਸੀਗਾ ਉੱਥੇ ਜੀ ਉੜੀਸਾ ਦੇ ਵਿੱਚ, ਤੇ ਉੱਥੇ ਇਹਨਾਂ ਨੇ ਹਿੰਦੂਤਵਾ ਦੀ ਭੀੜ ਨੇ ਉੱਥੇ ਅੱਗ ਲਾਤੀ ਸੀ ਉਸ ਸਟੇਸ਼ਨ ਵੈਗਨ ਦੇ ਵਿੱਚ, ਜਿਸ ਕਰਕੇ ਉਹ ਜਿੰਦਾ ਜਲ ਗਏ ਸੀਗੇ।
ਜੀ
ਤੇ ਉਹਨਾਂ ਨੂੰ ਜਦੋਂ ਉਹ ਵਿਚਾਰੇ ਬਾਹਰ ਨਿਕਲਣਾ ਚਾਹ ਰਹੇ ਸੀਗੇ ਉਸ ਸਟੇਸ਼ਨ ਵੈਗਨ ਤੋਂ, ਤੇ ਹਿੰਦੂਤਵਾ ਭੀੜ ਨੇ ਬਾਹਰ ਵੀ ਨਹੀਂ ਨਿਕਲ ਦਿੱਤਾ ਸੀਗਾ। ਇਸ ਇਸ ਤੇ ਚੌਦਾਂ ਲੋਕਾਂ ਦੇ ਕੋਲ ਐਫ ਆਈ ਆਰ ਦਰਜ ਹੋਈ ਸੀਗੀ, ਜਿਹਦੇ 'ਚ ਬਾਰਾਂ ਲੋਕਾਂ ਨੂੰ ਛੱਡ ਦਿੱਤਾ ਗਿਆ ਸੀ ਪਹਿਲਾਂ ਹੀ, ਤੇ ਸਿਰਫ ਦੋ ਲੋਕਾਂ ਨੂੰ ਜੇਲ੍ਹ ਹੋਈ ਸੀਗੀ, ਉਹਦੇ 'ਚ ਇੱਕ ਨੂੰ ਵੀ ਛੱਡ ਦਿੱਤਾ ਗਿਆ ਹੈਗਾ।
ਜੀ
ਉਮਰ ਕੈਦ ਸੀਗੀ ਜੀ ਇਹਦੇ 'ਚ ਸਜ਼ਾ, ਪਰ ਸਜ਼ਾ ਵੀ ਬਦਲ ਦਿੱਤੀ ਗਈ ਹੈਗੀ ਹੈ ਹੈਗੀ ਹੈ ਤੇ ਇਹ ਕਿਹਾ ਹੈਗਾ ਕਿ ਜੇਲ੍ਹ ਦੇ ਵਿੱਚ ਜਿਹੜੇ ਸੀਗੇ ਇਹਨਾਂ ਦਾ ਜਿਹੜਾ ਵਿਵਹਾਰ ਸੀਗਾ ਉਹ ਚੰਗਾ ਸੀਗਾ, ਇਸ ਕਰਕੇ ਇਹਨਾਂ ਨੂੰ ਛੱਡਿਆ ਜਾ ਰਿਹਾ ਹੈਗਾ। ਇਹ ਤੇ ਇਹਨਾਂ ਦਾ ਹੇਮਬ੍ਰਮ ਨਾਮ ਹੈਗਾ, ਮਹਿੰਦਰ ਹੇਮਬ੍ਰਮ, ਤੇ ਮਹਿੰਦਰ ਹੇਮਬ੍ਰਮ ਨੂੰ ਅੱਜ ਛੱਡ ਦਿੱਤਾ ਗਿਆ ਹੈ। ਹੁਣ ਸਿਰਫ ਇੱਕ ਬਜਰੰਗ ਦਲ ਦਾ ਜਿਹੜਾ ਆਗੂ ਸੀਗਾ ਦਾਰਾ ਸਿੰਘ, ਉਹ ਬਚਿਆ ਹੋਇਆ ਹੈਗਾ ਜੀ। ਦਾਰਾ ਸਿੰਘ ਜੇਲ੍ਹ 'ਚ ਹੈਗਾ। ਮੈਨੂੰ ਲੱਗਦਾ ਕਿ ਕੁਝ ਦਿਨਾਂ ਬਾਅਦ ਦਾਰਾ ਸਿੰਘ ਨੂੰ ਵੀ ਇਹ ਛੱਡ ਦੇਣਗੇ। ਤੇ ਇਹ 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 ਖਬਰ ਇਸ ਕਰਕੇ ਲਈ, ਤੁਸੀਂ ਇੱਥੇ ਦੇਖੋ ਕਿੰਨੀ ਕਰੂਰਤਾ ਇਨਵੋਲਵ ਹੈ, ਸਾਰਾ ਕੁਝ ਹੈਗਾ।
ਜੀ
ਹੁਣ ਜਿਹੜੇ ਸੀ ਐਨ ਆਰ ਸੀ ਦੇ ਵੇਲੇ ਮੁਸਲਮਾਨ ਬੱਚਿਆਂ ਨੂੰ ਬੰਦ ਕੀਤਾ ਗਿਆ ਸੀ, ਉਮਰ ਖਾਲਿਦ ਤੋਂ ਲੈ ਕੇ ਜਾਂ ਫਿਰ ਹੋਰ ਆਪਾਂ ਸਿੱਖ ਪੋਲੀਟੀਕਲ ਪ੍ਰਿਜ਼ਨਰਸ ਬਾਰੇ ਵੀ ਜਾਣਦੇ ਹੈਗੇ ਆ, ਜਿਹੜੇ ਮੁਸਲਮਾਨ ਪੋਲੀਟੀਕਲ ਪ੍ਰਿਜ਼ਨਰਸ ਹੋ ਗਏ ਤੇ ਸਿੱਖ ਪੋਲੀਟੀਕਲ ਪ੍ਰਿਜ਼ਨਰਸ ਹੋ ਗਏ, ਉਹਨਾਂ ਬਾਰੇ ਤਾਂ ਇਹ ਗੱਲ ਤਿਆਰ ਕਰ ਗੱਲ ਵੀ ਕਰਨ ਵਾਸਤੇ ਤਿਆਰ ਨਹੀਂ, ਤੇ ਕਈਆਂ ਦੀਆਂ ਤਾਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ, ਫਿਰ ਵੀ ਉਹਨਾਂ ਨੂੰ ਨਹੀਂ ਛੱਡ ਰਹੇ ਛੱਡਿਆ ਜਾ ਰਿਹਾ।
ਜੀ
ਤੇ ਇੱਧਰ ਦੇਖੋ ਤੁਸੀਂ, ਇਹਨਾਂ ਨੂੰ ਛੱਡ ਦਿੱਤਾ ਗਿਆ ਹੈਗਾ। ਤੇ ਇਹ ਫਰਕ ਹੈਗਾ ਜੀ ਇਸ ਸਰਕਾਰ 'ਚ। ਤੇ ਜਦੋਂ ਇਹ ਮਹਿੰਦਰ ਹੇਮਬ੍ਰਮ ਬਾਹਰ ਨਿਕਲਿਆ, ਇਹਦੀ ਇਹਦਾ ਸਵਾਗਤ ਇਹਨਾਂ ਨੇ ਮਾਲਾ ਪਾ ਕੇ ਕੀਤਾ। ਈਵਨ ਜੇਲ੍ਹ ਪ੍ਰਸ਼ਾਸਨ ਨੇ ਵੀ ਉਹਨੂੰ ਉਹਨੂੰ ਮਾਲਾ ਪਾਈਆਂ। ਤੇ ਆਪ ਹਿਸਾਬ ਲਾਓ ਕਿ ਕਿਸ ਕਿਸਮ ਦਾ, ਮਤਲਬ ਇੱਕ ਤੁਸੀਂ ਲਾਓ ਕਿ ਮੈਂ ਤਾਂ ਇਹ ਕਹਿ ਸਕਦਾ ਹਾਂ ਕਿ ਪੋਲੀਟੀਕਲ ਪ੍ਰਿਜ਼ਨਰਸ ਨੇ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਤੋਂ ਛੱਡਿਆ ਹੀ ਜਾ ਸਕਦਾ ਗਾ, ਪਰ ਇਹ ਧਾਰਮਿਕ ਘੱਟ ਗਿਣਤੀਆਂ ਦੇ ਮਾਮਲੇ 'ਚ ਕਿਤੇ ਨਾ ਕਿਤੇ ਇਹ ਅੱਡ ਕਿਸਮ ਦਾ ਵਿਵਹਾਰ ਆਪਾਂ ਨੂੰ ਦੇਖਣ ਨੂੰ ਮਿਲਦਾ ਗਾ ਜੀ।
ਜੀ ਹੂੰ ਜੀ, ਇਹ ਉਹੋ ਹੀ ਗੱਲ ਹੈ ਨਾ, ਜਦੋਂ ਤੁਸੀਂ ਇਹ ਦੇਖ ਸਕਦੇ ਹੋ ਆਪਣੀਆਂ ਨੰਗੀਆਂ ਅੱਖਾਂ ਦੇ ਨਾਲ ਕਿ ਬਿਲਕਿਸ ਬਾਨੋ ਨਾਲ ਇੰਨੀ ਕਰੂਰਤਾ ਕਰਨ ਵਾਲਿਆਂ ਨੂੰ ਛੱਡਿਆ ਜਾ ਸਕਦਾ, ਫਿਰ ਇੱਧਰ ਤਾਂ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ। ਉੱਧਰ ਪਟਨਾ 'ਚ ਕਹਿੰਦੇ ਤਿੰਨ ਘੰਟੇ ਤੱਕ ਗਹਿ ਗੱਚ ਮੀਟਿੰਗ ਚੱਲੀ ਹੈ ਤੇ ਉਸ ਤੋਂ ਬਾਅਦ ਮਹਾਗਠਬੰਧਨ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਤੈਅ ਹੋਈਆਂ ਨੇ, ਤੇਜਸਵੀ ਨੂੰ ਅੱਗੇ ਲਾਇਆ ਗਿਆ ਹੈ। ਇਹ ਸਾਰੇ ਤੇ ਪਾਓ ਚਾਨਣਾ ਜ਼ਰਾ।
ਹਾਂਜੀ, ਬਿਹਾਰ ਦੇ ਵਿਧਾਨ ਬਿਹਾਰ 'ਚ ਆਪਾਂ ਨੂੰ ਪਤਾ ਕਿ ਵਿਧਾਨ ਸਭਾ ਚੋਣ ਹੋਣ ਜਾ ਰਹੇ ਨੇ ਤੇ ਬੀਜੇਪੀ ਵਾਸਤੇ ਬਿਹਾਰ ਜਿੱਤਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿਸ ਹਿਸਾਬ ਨਾਲ ਮਹਾਰਾਸ਼ਟਰ ਉਹਨਾਂ ਵਾਸਤੇ ਇੰਪੋਰਟੈਂਟ ਸੀਗਾ, ਉਸ ਹਿਸਾਬ ਨਾਲ ਬਿਹਾਰ ਵੀ ਇੰਪੋਰਟੈਂਟ ਹੈ, ਕਿਉਂਕਿ ਜਿਹੜੀ ਹਿੰਦੀ ਬੈਲਟ ਦੀ ਜਿਹੜੀ ਰਾਜਨੀਤੀ ਹੈ ਉਹਨੂੰ ਕਿਤੇ ਨਾ ਕਿਤੇ ਬਿਹਾਰ ਤੈਅ ਕਰਦਾਗਾ। ਜੇ ਉੱਥੇ ਬੀਜੇਪੀ ਅਤੇ ਨਿਤੀਸ਼ ਕੁਮਾਰ ਹੋਰੀ ਹਾਰਦੇ ਨੇ ਤੇ ਫਿਰ ਕਿਤੇ ਨਾ ਕਿਤੇ ਇੱਕ ਵੱਡਾ ਬਦਲਾਅ ਆਪਾਂ ਨੂੰ ਅੱਗੇ ਆਉਣ ਵਾਲੇ ਵਿਧਾਨ ਸਭਾ ਚੋਣਾਂ 'ਚ, ਜਿਵੇਂ ਗੁਜਰਾਤ ਦੇ ਵੀ ਹੈਗੇ ਆ, ਫਿਰ ਉਸ ਤੋਂ ਅੱਗੇ ਉੱਤਰ ਪ੍ਰਦੇਸ਼ ਦੇ ਵਿਧਾਨ ਸਭਾ ਚੋਣ ਨੇ, ਉਹਨਾਂ 'ਚ ਵੀ ਆਪਾਂ ਨੂੰ ਦੇਖਣ ਨੂੰ ਮਿਲੂਗਾ ਤੇ ਵੱਡਾ ਝਟਕਾ ਬੀਜੇਪੀ ਨੂੰ ਲੱਗ ਸਕਦਾ ਗਾ। ਇਸ ਕਰਕੇ ਕਿਤੇ ਨਾ ਕਿਤੇ ਉਸ ਦੀ ਪੋਲੀਟੀਕਲ ਅਪਡੇਟਸ ਤੇ ਸਾਡੀ ਜ਼ਿਆਦਾ ਨਜ਼ਰ ਹੈਗੀ ਆ।
ਜੀ
ਬੇਸਿਕਲੀ ਬੀਜੇਪੀ ਨਿਤੀਸ਼ ਕੁਮਾਰ ਦੇ ਉਲਟ ਤੇਜਸਵੀ ਯਾਦਵ, ਕਾਂਗਰਸ ਪਾਰਟੀ ਜਾਂ ਫਿਰ ਲੈਫਟ ਦੇ ਕੁਝ ਧੜੇ ਉਹ ਇਕੱਠਾ ਹੋ ਰਹੇ ਨੇ ਜੀ। ਇੱਕ ਦੋ ਹੋਰ ਉੱਥੇ ਲੋਕਲ ਪਾਰਟੀਆਂ ਨੇ, ਵੀਆਈਪੀ ਪਾਰਟੀ ਜਿਵੇਂ, ਉਹ ਸਾਰੇ ਇਕੱਠੇ ਇੱਕ ਬੈਨਰ ਥੱਲੇ ਆ ਰਹੇ ਨੇ ਤੇ ਉਹਨੂੰ ਮਹਾਗਠਬੰਧਨ ਦਾ ਨਾਂ ਦੇ ਰਹੇ ਨੇ। ਬੇਸਿਕਲੀ ਜਿਹੜੇ ਲੋਕ ਇੰਡੀਆ ਅਲਾਇੰਸ ਦੇ ਵਿੱਚ ਸੀਗੇ, ਉਹੀ ਲੋਕ ਹੁਣ ਉੱਥੇ ਸੂਬੇ ਦੀ ਸਿਆਸਤ ਵਾਸਤੇ ਇਕੱਠੇ ਹੋ ਰਹੇ ਨੇ। ਤੇ ਪਹਿਲਾਂ ਇਹ ਡਾਊਟ ਸੀਗਾ ਕਿ ਕਾਂਗਰਸ ਕੀ ਤੇਜਸਵੀ ਯਾਦਵ ਦੇ ਬੈਨਰ ਹੇਠ ਚੋਣ ਲੜੂਗੀ ਜਾਂ ਨਹੀਂ ਲੜੂਗੀ, ਪਰ ਉਹ ਇਹ ਤਿੰਨ ਘੰਟੇ ਦੀ ਮੀਟਿੰਗ ਚੱਲੀ, ਉਹਦੇ 'ਚ ਕਲੀਅਰ ਹੋ ਗਿਆਗਾ ਕਿ ਜਿਹੜਾ ਇਹ ਮਹਾਗਠਬੰਧਨ ਹੈ ਉਹਨੂੰ ਲੀਡ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਤੇਜਸਵੀ ਯਾਦਵ ਕਰਨਗੇ, ਯਾਨੀ ਕਿ ਇੱਕ ਹਿਸਾਬ ਨਾਲ ਲਾਲੂ ਯਾਦਵ ਦੇ ਮੁੰਡੇ ਨੂੰ ਜਿਹੜਾ ਇਹ ਇੰਡੀਆ ਅਲਾਇੰਸ ਹੈ ਉਹਨੇ ਆਪਣਾ ਮੁੱਖ ਮੰਤਰੀ ਕੈਂਡੀਡੇਟ ਐਲਾਨ ਦਿੱਤਾ ਹੈ।
ਜੀ
ਤੇ ਹੁਣ ਸੀਟ ਸ਼ੇਅਰਿੰਗ ਤੇ ਗੱਲ ਹੋਊਗੀ ਜੀ ਅੱਗੇ। ਮੈਨੂੰ ਲੱਗਦਾ ਹੈਗਾ ਕਿ ਕਾਂਗਰਸ ਨੇ ਪਿਛਲੀ ਵਾਰ ਹੀ ਤੇਜਸਵੀ ਯਾਦਵ ਦੀ ਸੱਤਾ ਆ ਸਕਦੀ ਸੀਗੀ, ਸਰਕਾਰ ਆ ਸਕਦੀ ਸੀ। ਚੱਕਰ ਇਹ ਪਿਆ ਕਿ ਪਿਛਲੀ ਵਾਰ ਕਾਂਗਰਸ ਨੂੰ ਵੱਧ ਸੀਟਾਂ ਤੇਜਸਵੀ ਯਾਦਵ ਹੋਰਾਂ ਨੇ ਦੇਤੀ ਤੇ ਖੁਦ ਘੱਟ ਸੀਟਾਂ ਤੇ ਲੜੇ, ਇਸ ਕਰਕੇ ਉਹ ਤਕਰੀਬਨ ਦਸ ਪੰਦਰਾਂ ਸੀਟਾਂ ਤੇ ਰਹਿ ਗਏ ਸੀਗੇ। ਇਸ ਵਾਰ ਕਾਂਗਰਸ ਨੂੰ ਘੱਟ ਸੀਟਾਂ ਦੇ ਕੇ ਖੁਦ ਤੇਜਸਵੀ ਯਾਦਵ ਹੋਰਾਂ ਨੂੰ ਆਪਣੀ ਪਾਰਟੀ ਤੋਂ ਜ਼ਿਆਦਾ ਸੀਟਾਂ ਤੇ ਕੈਂਡੀਡੇਟ ਲੜਾਣੇ ਚਾਹੀਦੇ, ਇਹ ਮਾੜਾ ਜਿਹਾ ਖਿਆਲ ਰੱਖਣ ਤਾਂ ਮੈਨੂੰ ਲੱਗਦਾ ਕਿ ਇਸ ਵਾਰ ਜਿਹੜੀ ਸੱਤਾ ਵਾਪਸੀ ਤੇਜਸਵੀ ਯਾਦਵ ਹੋਰਾਂ ਦੀ ਹੋ ਸਕਦੀ ਹੈਗੀ ਆ ਤੇ ਬੀਜੇਪੀ ਨੂੰ ਬਿਹਾਰ ਦੇ ਵਿੱਚ ਵੱਡਾ ਝਟਕਾ ਲੱਗ ਸਕਦਾ ਗਾ। ਉੱਦਾਂ ਹਜੇ ਤੱਕ ਜਿਹੜਾ ਨਿਤੀਸ਼ ਕੁਮਾਰ ਅਤੇ ਬੀਜੇਪੀ ਦਾ ਜਿਹੜਾ ਅਲਾਇੰਸ ਹੈ, ਉਹਨੇ ਨਿਤੀਸ਼ ਕੁਮਾਰ ਨੂੰ ਆਪਣਾ ਸੀਐਮ ਕੈਂਡੀਡੇਟ ਨਹੀਂ ਐਲਾਨਿਆ ਗਾ, ਇਹ ਇੱਕ ਵੱਡੀ ਚੀਜ਼ ਹੈਗੀ ਆ ਜੀ। ਤੇ ਮੈਨੂੰ ਲੱਗਦਾ ਕਿ ਜਿਵੇਂ ਮਹਾਰਾਸ਼ਟਰ ਦੇ ਵਿੱਚ ਏਕਨਾਥ ਸ਼ਿੰਦੇ ਨਾਲ ਹੋਇਆਗਾ, ਉਸ ਉਸੇ ਕਿਸਮ ਦਾ ਕੁਝ ਤੇ ਇਹਨਾਂ ਨਾਲ ਨਿਤੀਸ਼ ਕੁਮਾਰ ਨਾਲ ਵੀ ਬਿਹਾਰ ਦੇ ਵਿੱਚ ਹੋ ਸਕਦਾ ਗਾ। ਇਹ ਖਤਰਾ ਆਪਾਂ ਨੂੰ ਲਗਾਤਾਰ ਬਰਾਬਰ ਦੇਖਣ ਨੂੰ ਮਿਲ ਰਿਹਾ ਗਾ।
ਜੀ ਜੀ। ਸੋ ਉਧਰ ਚੱਲੀਏ ਜੀ, ਗੱਲ ਮਹਾਰਾਸ਼ਟਰ ਦੀ ਕਰੀਏ। ਇਹਨਾਂ ਨੇ ਤਾਂ ਜੀ ਆਪਣੀ ਪੁਗਾ ਲਈ ਹੈ ਤੇ ਬਿਲਕੁਲ ਕੇਂਦਰ ਦੇ ਨਾਲ ਜਿਸ ਤਰੀਕੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਚੱਲਦੇ ਨੇ, ਹਰੇਕ ਪਹਿਲ ਨੂੰ ਸਭ ਤੋਂ ਪਹਿਲਾਂ ਲਾਗੂ ਕਰਦੇ ਨੇ, ਬਸ ਇੱਕ ਵਾਰੀ ਹੁਕਮ ਆਉਣੇ ਚਾਹੀਦੇ ਨੇ ਦਿੱਲੀ ਤੇ, ਉਸੇ ਤਰੀਕੇ ਦੇ ਨਾਲ ਇਹਨਾਂ ਨੇ ਥ੍ਰੀ ਲੈਂਗੁਏਜ ਪਾਲਿਸੀ ਸਭ ਤੋਂ ਪਹਿਲਾਂ ਲਾਗੂ ਕਰ ਦਿੱਤੀ ਹੈ, ਪਹਿਲਾ ਰਾਜ ਇਹ ਬਣ ਗਿਆ। ਤੇ ਦੱਸਿਓ ਇਹਦੇ ਕੀ ਕੀ ਪ੍ਰਭਾਵ ਰਹਿਣਗੇ ਫਿਰ?
ਹਾਂਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਕੇਂਦਰ ਨੇ ਹਜੇ ਹੁਕਮ ਦਿੱਤਾ ਹੀ ਸੀ, ਉਸ ਤੋਂ ਪਹਿਲਾਂ ਹੀ ਇਹਨਾਂ ਨੇ ਲਾਗੂ ਕਰਕੇ ਦਿਖਾਤਾ। ਬੇਸਿਕਲੀ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦਾ ਇੱਕ ਡਾਕੂਮੈਂਟ ਹੈ ਜੀ, ਉਹਨੂੰ ਨਿਊ ਐਜੂਕੇਸ਼ਨ ਪਾਲਿਸੀ ਨੂੰ ਹੁਣ ਪੂਰੇ ਮੁਲਕ ਭਰ 'ਚ ਲਾਗੂ ਕਰਨ ਦੀ ਗੱਲਾਂ ਸੈਂਟਰ ਸਰਕਾਰ ਕਰ ਰਹੀ ਹੈ, ਜਿਹਦੇ 'ਚ ਆਪਾਂ ਦੇਖ ਰਹੇ ਹਾਂ ਕਿ ਸੂਬਿਆਂ ਦੇ ਜਿਹੜੇ ਅਧਿਕਾਰ ਨੇ ਸਿੱਖਿਆ ਦੇ ਵਿੱਚ ਉਹ ਘਟਣਗੇ ਤੇ ਕਿਤੇ ਨਾ ਕਿਤੇ ਸੈਂਟਰਲਾਈਜ਼ ਐਜੂਕੇਸ਼ਨ ਹੁੰਦੀ ਆਪਾਂ ਨੂੰ ਦੇਖਣ ਨੂੰ ਆਪਾਂ ਦੇਖਣ, ਇਹਦਾ ਨਾਂ ਹੀ ਐਨਈਪੀ ਤੁਸੀਂ ਲਾਓ, ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ, ਤੇ ਤੁਸੀਂ ਇਹਦੇ ਨਾਂ ਤੋਂ ਹੀ ਸਮਝ ਆ ਰਿਹਾ ਹੈਗਾ ਕਿ ਚੀਜ਼ਾਂ ਨੂੰ ਨੈਸ਼ਨਲਾਈਜ਼ ਕਰਨ ਦੀ ਵੱਲ ਸਰਕਾਰ ਵਧ ਰਹੀ ਹੈ। ਕਿ ਤੇ ਜਿਹੜੇ ਸਟੇਟਸ ਹੈਗੇ, ਜਿਹੜੇ ਫੈਡਰਲ ਸਟਰਕਚਰ ਦੀ ਗੱਲ ਆਪਾਂ ਬਾਰ-ਬਾਰ ਕਰਦੇ ਹੈਗੇ ਆ, ਤੇ ਸੂਬਿਆਂ ਦੇ ਅਧਿਕਾਰ ਕਿਤੇ ਨਾ ਕਿਤੇ ਇਹਦੇ ਵਿੱਚ ਘਟਣਗੇ ਸਿੱਖਿਆ ਵਾਲੇ ਮਾਮਲੇ ਦੇ ਵਿੱਚ।
ਜੀ
ਤੇ ਉਹਦੇ ਉਹਦਾ ਇੱਕ ਪਹਿਲਾ ਹਮਲਾ ਤਾਂ ਗੈਰ ਹਿੰਦੀ ਭਾਸ਼ੀ ਸੂਬਿਆਂ ਦੇ ਤੇ ਇਹ ਹੀ ਹੈ ਕਿ ਉਹਨਾਂ ਤੇ ਹਿੰਦੀ ਥੋਪੀ ਜਾਊਗੀ ਜੀ। ਇਹੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਮਹਾਰਾਸ਼ਟਰ ਦੇ ਵਿੱਚ। ਮਹਾਰਾਸ਼ਟਰ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਬੀਜੇਪੀ ਅਤੇ ਏਕਨਾਥ ਸ਼ਿੰਦੇ ਉਹਨਾਂ ਦੀ ਸਰਕਾਰ ਹੈਗੀ ਆ, ਤੇ ਉਹ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਲਾਗੂ ਕੀਤਾ ਗਾ ਜੀ। ਮਰਾਠੀ ਸਪੀਕਿੰਗ ਲੋਕ ਹਮੇਸ਼ਾ ਆਪਾਂ ਨੂੰ ਪਤਾ ਕਿ ਬੰਬੇ ਦੇ ਵਿੱਚ ਵੀ ਐਜੀਟੇਸ਼ਨ ਕਰਦੇ ਰਹੇ ਨੇ, ਉੱਤਰ ਪ੍ਰਦੇਸ਼ ਬਿਹਾਰ ਦੇ ਲੋਕ ਜਿਹੜੇ ਉੱਥੇ ਹਿੰਦੀ ਬੋਲਦੇ ਨੇ ਉਹਨਾਂ ਨਾਲ ਉਹਨਾਂ ਦੀ ਲੜਾਈਆਂ ਵੀ ਰਹੀਆਂ ਨੇ। ਈਵਨ ਹੁਣ ਪਿੱਛੇ ਜੇ ਆਪਾਂ ਨੂੰ ਪਤਾ ਕਿ ਜਿਹੜੇ ਜਿਹੜੇ ਰਾਜ ਠਾਕਰੇ ਨੇ, ਉਹ ਆਪਾਂ ਕਹਿ ਲਈਏ ਬਾਬਾ ਬਾਲਾ ਸਾਹਿਬ ਠਾਕਰੇ ਦੇ ਜਿਹੜੇ ਭਤੀਜ ਨੇ, ਉਹਨਾਂ ਨੇ ਵੀ ਪਿੱਛੇ ਰੌਲਾ ਪਾ ਲਿਆ ਸੀਗਾ ਜੀ। ਉਹ ਇੱਕ ਉਹਨਾਂ ਦੇ ਕਾਰਜਕਰਤਾ ਬੈਂਕਾਂ 'ਚ ਜਾ ਰਹੇ ਸੀ, ਉੱਥੇ ਉਹ ਕਹਿ ਰਹੇ ਸੀ ਕਿ ਸਾਰਾ ਕੰਮ ਹਿੰਦੀ ਅਤੇ ਅੰਗਰੇਜ਼ੀ 'ਚ ਹੋ ਰਿਹਾ ਹੈਗਾ, ਮਰਾਠੀ ਤਾਂ ਹੈ ਹੀ ਨਹੀਂ। ਮੈਨੂੰ ਵੀ ਇਹੀ ਲੱਗਦਾ ਗਾ ਕਿ ਜਿਸ ਹਿਸਾਬ ਨਾਲ ਦੁਨੀਆ 'ਚ ਮਤਲਬ ਮੁਲਕ 'ਚ ਇਹ ਹਿੰਦੀ ਨੂੰ ਥੋਪ ਰਹੇ ਨੇ, ਤੇ ਮਹਾਰਾਸ਼ਟਰ ਦੇ ਵਿੱਚ ਕਿਤੇ ਨਾ ਕਿਤੇ ਮਰਾਠੀ ਬਹੁਤ ਪਿੱਛੇ ਚਲੀ ਜਾਊਗੀ ਜੀ। ਕਿਤੇ ਨਾ ਕਿਤੇ ਉੱਥੇ ਫਿਰ ਦੋ ਹੀ ਲੈਂਗੁਏਜ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਇੱਕ ਤਾਂ ਹਿੰਦੀ ਅਤੇ ਇੱਕ ਅੰਗਰੇਜ਼ੀ। ਹੁਣ ਤੁਸੀਂ ਆਪ ਲਾਓ, ਜੇ ਬੈਂਕਾਂ ਦੇ ਵਿੱਚ ਇਸ ਕਿਸਮ ਦੇ ਲੋਕਾਂ ਦੀਆਂ ਭਰਤੀਆਂ ਹੋਣਗੀਆਂ ਜਿਨ੍ਹਾਂ ਨੂੰ ਮਰਾਠੀ ਨਹੀਂ ਆਉਂਦੀ, ਤੇ ਫਿਰ ਉਹ ਮਰਾਠੀ ਥੋੜ੍ਹੀ ਨੂੰ ਬੋਲਣਗੇ।
ਜੀ
ਤੇ ਅੱਜ ਕੱਲ੍ਹ ਆਪਾਂ ਨੂੰ ਪਤਾ ਕਿ ਖਾਸੀ ਬੈਂਕਿੰਗ ਪ੍ਰਾਈਵੇਟ ਪ੍ਰਾਈਵੇਟਾਈਜ਼ ਵੀ ਹੈਗੀ ਆ, ਉਹ ਵੀ ਇੱਕ ਚੱਕਰ ਹੁੰਦਾ ਗਾ।
ਹੂੰ
ਮੈਂ ਈਵਨ ਮੋਹਾਲੀ ਦੇ ਵਿੱਚ ਸੀਗਾ, ਉੱਥੇ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਗਿਆ ਸੀ, ਉੱਥੇ ਜਿਹੜੇ ਬਹੁਤ ਸਾਰੇ ਕਰਮਚਾਰੀ ਸੀਗੇ ਉਹਨਾਂ ਨੂੰ Punjabi ਨਹੀਂ ਆਉਂਦੀ ਸੀਗੀ। ਮੈਂ ਹੈਰਾਨ ਹੋਇਆਗਾ ਕਿ ਮੈਂ ਕਿਹਾ ਇਹ ਖਤਰਾ ਤਾਂ ਹੁਣ ਪੰਜਾਬ ਦੇ ਵਿੱਚ ਵੀ ਵੱਧਦੀ ਪ੍ਰਾਈਵੇਟਾਈਜੇਸ਼ਨ ਨਾਲ ਇਹ ਖਤਰਾ ਹੁਣ ਪੰਜਾਬ 'ਚ ਵੀ ਮੰਡਰਾਊਗਾ। ਮੰਨ ਲਓ ਕਿ ਜੋ ਜੋ ਜਿਹੜੇ ਜਿਹੜੇ ਵੀ ਡਿਪਾਰਟਮੈਂਟ ਹੁਣ ਅੱਜ ਕੱਲ੍ਹ ਪ੍ਰਾਈਵੇਟਾਈਜ਼ ਹੋ ਰਹੇ ਨੇ, ਉੱਥੇ ਜਿਹੜੇ ਭਰਤੀਆਂ ਕਰਨੀਆਂ ਨੇ, ਉਹ ਤਾਂ ਫਿਰ ਉਹ ਜਿਹੜੇ ਪ੍ਰਾਈਵੇਟ ਲਾਲਾ ਹੈਗਾ ਉਹ ਉਹਨੇ ਇਹ ਥੋੜ੍ਹੀ ਨਾ ਦੇਖਣਾ ਕਿ ਇਹਨੂੰ Punjabi ਆਉਂਦੀ ਹੈ ਕਿ ਨਹੀਂ ਆਉਂਦੀ।
ਜੀ।
ਉਹ ਤਾਂ ਇਹ ਦੇਖੂਗਾ ਕਿ ਮੈਨੂੰ ਘੱਟ ਰੇਟ ਤੇ ਕਿਹੜਾ ਵਰਕਰ ਮਿਲ ਸਕਦਾ ਗਾ। ਤੇ ਆਪਾਂ ਨੂੰ ਪਤਾ ਹਮੇਸ਼ਾ ਹੀ ਜਿਹੜੇ ਮਾਈਗ੍ਰੈਂਟ ਹੁੰਦੇ ਹੈਗੇ ਆ ਉਹ ਘੱਟ ਰੇਟ ਤੇ ਕੰਮ ਕਰਨ ਵਾਸਤੇ ਤਿਆਰ ਹੋ ਜਾਂਦੇ ਨੇ, ਤੇ ਫਿਰ ਲਾਲਿਆਂ ਨੂੰ ਜਾਂ ਫਿਰ ਆਪਾਂ ਕਹਿ ਲਈਏ ਬਿਜ਼ਨਸਮੈਨਸ ਨੂੰ ਤੇ ਉਹ ਹੀ ਸੂਟ ਕਰੂਗਾ। ਤੇ ਇਹ ਖਤਰਾ ਬਰਾਬਰ ਜਿਹੜਾ ਕਿ ਹੁਣ ਆਪਾਂ ਨੂੰ ਮਹਾਰਾਸ਼ਟਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ, ਉਹ ਪੰਜਾਬ 'ਚ ਵੀ ਹੈਗਾ। ਪੰਜਾਬ ਦੇ ਵਿੱਚ ਵੀ ਹਜੇ ਤੱਕ ਆਮ ਆਦਮੀ ਪਾਰਟੀ ਨੇ ਨਿਊ ਐਜੂਕੇਸ਼ਨ ਪਾਲਿਸੀ ਦੀ ਖੁੱਲ੍ਹ ਕੇ ਖਿਲਾਫਤ ਨਹੀਂ ਕੀਤੀ ਹੈ ਤੇ ਕੋਈ ਹਾਰਡ ਸਟੈਂਡ ਨਹੀਂ ਲਿਆ ਗਾ। ਇਹ ਕੁਝ ਚੀਜ਼ਾਂ ਨੇ, ਮੈਨੂੰ ਲੱਗਦਾ ਕਿ ਪੰਜਾਬੀਆਂ ਨੂੰ ਵੀ ਆਪਣੀ ਕਿਤੇ ਨਾ ਕਿਤੇ ਕਮਰ ਕਸ ਲੈਣੀ ਚਾਹੀਦੀ ਤੇ ਇਹਦੇ ਵਾਸਤੇ ਤਿਆਰ ਹੋ ਜਾਣਾ ਚਾਹੀਦਾ ਕਿ ਮਤਲਬ ਉੱਥੇ ਦੇਖੋ, ਮੈਂ ਐਗਜ਼ਾਮਪਲ ਦਿੱਤਾ ਮਹਾਰਾਸ਼ਟਰ ਦਾ, ਉੱਥੇ ਬੈਂਕਿੰਗ ਸਿਸਟਮ ਦੇ ਵਿੱਚ ਜਿਸ ਹਿਸਾਬ ਨਾਲ ਬੈਂਕਾਂ ਦੇ ਵਿੱਚ ਜਾ ਕੇ ਸ਼ਿਵ ਸੈਨਾ, ਰਾਜ ਠਾਕਰੇ ਵਾਲੀ ਸ਼ਿਵ ਸੈਨਾ ਨੇ ਰੌਲਾ ਵੀ ਪਾਇਆ। ਆਪਾਂ ਦੇਖਦੇ ਹਾਂ ਕਿ ਬੰਬੇ ਦਾ ਕਲਚਰ, ਪੁਣੇ ਦਾ ਕਲਚਰ ਲਗਭਗ ਹਿੰਦੂਆ ਹਿੰਦੀਆਈਜ਼ਡ ਹੋ ਚੁੱਕਿਆ ਹੈਗਾ। ਉੱਥੇ ਹਿੰਦੀ ਇੱਕ ਹਿਸਾਬ ਦੀ ਲੈਂਗੁਏਜ ਬਣ ਚੁੱਕੀ ਹੈ ਉੱਥੇ, ਉੱਥੋਂ ਮਰਾਠੀ ਕਿਤੇ ਨਾ ਕਿਤੇ ਖਤਮ ਹੋ ਚੁੱਕੀ ਹੈ।
ਜੀ।
ਮਹਾਰਾਸ਼ਟਰ ਦੇ ਰੂਰਲ ਏਰੀਆਜ਼ ਦੇ ਵਿੱਚ ਆਪਾਂ ਨੂੰ ਜ਼ਿਆਦਾ ਮਰਾਠੀ ਦੇਖਣ ਨੂੰ ਮਿਲਦੀ ਹੈਗੀ ਆ। ਤੇ ਮਰਾਠੀ ਹਾਲਾਂਕਿ ਆਪਾਂ ਨੂੰ ਪਤਾ ਕਿ ਬਹੁਤ ਪੁਰਾਣੀ ਲੈਂਗੁਏਜ ਹੈ, ਉਹਦੇ ਆਪਣੇ ਸੰਘਰਸ਼ ਨੇ, ਉਹਦਾ ਥੀਏਟਰ ਵੀ ਕਿੰਨਾ ਸਟਰੋਂਗ ਹੈਗਾ ਜੀ, ਉਹਦਾ ਲਿਟਰੇਚਰ ਕਿੰਨਾ ਸਟਰੋਂਗ ਹੈਗਾ, ਕਿੰਨੇ ਤਗੜੇ ਰਾਈਟਰ ਆਪਾਂ ਨੂੰ ਪਤਾ, ਕਿੰਨੇ ਤਗੜੇ ਥੀਏਟਰ ਆਰਟਿਸਟ ਮਰਾਠੀ ਜ਼ਬਾਨ ਨੇ ਦਿੱਤੇ ਨੇ ਆਪਾਂ ਨੂੰ। ਤੇ ਆਪਾਂ ਕਈ ਵਾਰ ਗੱਲ ਕਰ ਚੁੱਕੇ ਹਾਂ ਕਿ ਜਿਹੜੀ ਹਿੰਦੀ ਹੈਗੀ ਆ ਉਹਦਾ ਜਿਹੜਾ ਉਹਦੀ ਜਿਹੜੀ ਹਿਸਟਰੀ ਹੈਗੀ ਆ ਉਹ ਤਕਰੀਬਨ ਦੋ ਸੌ ਸਾਲ ਪੁਰਾਣੀ ਹੈ ਜੀ, ਪਰ ਫਿਰ ਵੀ ਉਹ ਹੁਣ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਹਿੰਦੀ ਦਾ ਜਿਹੜਾ ਪ੍ਰਭਾਵ ਵੱਧ ਰਿਹਾ ਹੈਗਾ। ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੀ ਜ਼ਬਾਨਾਂ ਸੀਗੀਆਂ ਅਵਧ, ਬਰਜੀ, ਬ੍ਰਿਜ, ਭੋਜਪੁਰੀ, ਇਸ ਕਿਸਮ ਦੀ ਜ਼ਬਾਨਾਂ ਨੂੰ ਖਾ ਕੇ ਮੈਥਿਲੀ, ਇਹ ਹਿੰਦੀ ਡਿਵੈਲਪ ਹੋਈ ਹੈ ਜੀ। ਇਹਦਾ ਫਿਰ ਹੁਣ ਅਗਲਾ ਜਿਹੜਾ ਟਾਰਗੇਟ ਹੈਗਾ ਉਹ ਕਿਤੇ ਨਾ ਕਿਤੇ ਜਿਹੜੇ ਗੈਰ ਹਿੰਦੀ ਵਾਸੀ ਸੂਬੇ ਨੇ ਉਹ ਹੀ ਨੇ, ਤੇ ਉਹਨਾਂ ਨੂੰ ਵੀ ਖਤਰਾ ਹੈਗਾ। ਹੁਣ ਮੈਂ ਮੈਂ ਜਿਹੜੇ ਸੂਬੇ ਤੋਂ ਆਉਂਦਾ ਗਾ, ਮੈਂ ਹਰਿਆਣੇ ਤੋਂ ਹੈਗਾ ਜੀ। ਹਰਿਆਣੇ ਦੇ ਵਿੱਚ ਇਹਨਾਂ ਨੇ ਹਰਿਆਣਵੀ ਖਾ ਲਈ, ਹਿੰਦੀ ਨੇ ਕਿਤੇ ਨਾ ਕਿਤੇ ਹਰਿਆਣੇ ਨੂੰ ਰਿਪਲੇਸ ਕਰਤਾ। ਹਰਿਆਣੇ ਦੇ ਸ਼ਹਿਰਾਂ ਦੇ ਵਿੱਚ ਮੈਂ ਦੇਖਦਾ ਗਾ ਕਿ ਲੋਕ ਹਿੰਦੀ ਜ਼ਬਾਨ ਜ਼ਿਆਦਾ ਇਸਤੇਮਾਲ ਕਰਦੇ ਨੇ, ਕੋਈ ਮਤਲਬ ਹਰਿਆਣੇ ਨੂੰ ਸਮਝ ਸਮਝਦੇ ਤੱਕ ਨਹੀਂ। ਤਾਂ ਇਹ ਜਿਹੜਾ ਖਤਰਾ ਗਾ ਉਹ ਹੁਣ ਮਤਲਬ ਮੈਨੂੰ ਲੱਗਦਾ ਗਾ ਕਿ ਜਿਹੜੀ ਜਿਨ੍ਹਾਂ ਸੂਬਿਆਂ ਕੋਲ ਆਪਣੀ ਜ਼ਬਾਨਾਂ ਨੇ, ਮਤਲਬ ਪੂਰੀ ਆਪਾਂ ਕਹੀਏ ਕਿ ਭਰੀ ਪੂਰੀ ਜਿਹੜੀ ਭਾਸ਼ਾ ਹੈਗੀ ਆ ਉਹ ਵੀ ਹੈਗੀ ਆ, ਜਿਹਦੀ ਲਿਪੀ ਵੀ ਹੈਗੀ ਆ ਉਹਨਾਂ ਕੋਲ, ਤੇ ਉਹਦਾ ਲਿਟਰੇਚਰ ਵੀ ਹੈ, ਇੱਕ ਹਿਸਟੋਰੀਕਲ ਪਿਛੋਕੜ ਵੀ ਹੈਗਾ, ਸਾਰਾ ਕੁਝ ਜਿਨ੍ਹਾਂ ਕੋਲ ਹੈ, ਉਹਨਾਂ ਨੂੰ ਵੀ ਹੁਣ ਹਿੰਦੀ ਤੋਂ ਖਤਰਾ ਮਹਿਸੂਸ ਹੋ ਰਿਹਾ ਹੈਗਾ। ਇਹ ਮਹਾਰਾਸ਼ਟਰ ਦੇ ਵਿੱਚ ਜਿਹੜੀ ਟਰਾਈ ਲੈਂਗੁਏਜ ਪਾਲਿਸੀ ਲਾਗੂ ਕੀਤੀ ਗਈ ਹੈ ਉਹਦਾ ਹੀ ਇੱਕ ਇਹ ਉਦਾਹਰਣ ਹੈ।
ਜੀ, ਸੋ ਉਧਰ ਅੱਗੇ ਚੱਲੀਏ ਤਾਂ ਤੇਲੰਗਾਨਾ ਦੇ ਵਿੱਚ ਤਾਂ ਲੂ ਨੂੰ ਕਰਤਾ ਜੀ ਉਹਨਾਂ ਨੇ ਆਪਦਾ ਘੋਸ਼ਿਤ, ਕਿਉਂਕਿ ਮੌਸਮ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਪੰਜਾਬ 'ਚ ਦੋ ਦਿਨ ਮੀਂਹ ਦੀ ਸੰਭਾਵਨਾ ਹੈ, ਪਾਇਓ ਤਾਂ ਬਾਕੀ ਦੇ ਵੈਦਰ ਤੇ ਚਾਨਣਾ।
ਹਾਂਜੀ, ਇਸ ਵਾਰ ਵੈਦਰ ਤੇ ਖਾਸੀ ਗੱਲ ਹੋ ਰਹੀ ਹੈ। ਆਪਾਂ ਆਪਣੇ ਬੁਲੇਟਿਨ 'ਤੇ ਵੀ ਲਗਾਤਾਰ ਗੱਲ ਕਰ ਰਹੇ ਹਾਂ, ਕਿਉਂਕਿ ਅੱਡ ਅੱਡ ਸਟੇਟਾਂ 'ਚ ਆਪਾਂ ਨੂੰ ਅੱਡ ਅੱਡ ਕਿਸਮ ਦੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। ਰਾਜਸਥਾਨ ਦੇ ਵਿੱਚ ਹੁਣ ਤੋਂ ਹੀ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਦੀ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ ਹਨ, ਜਦਕਿ ਆਪਾਂ ਨੂੰ ਪਤਾ ਕਿ ਰਾਜਸਥਾਨ ਦੇ ਵਿੱਚ ਵੀ ਮਈ ਦਾ ਆਖਰੀ ਹਫ਼ਤਾ ਤੇ ਜੂਨ ਦੇ ਕੁਝ ਹਫ਼ਤੇ ਹੁੰਦੇ ਸੀ ਜਿਸ ਟਾਈਮ ਹੀਟ ਵੇਵ ਦੀ ਚੇਤਾਵਨੀਆਂ ਜਾਰੀਆਂ ਜਾਰੀ ਕੀਤੀ ਜਾਂਦੀਆਂ ਸੀਗੀਆਂ।
ਜੀ
ਜੈਸਲਮੇਰ, ਬਾੜਮੇਰ ਇਹ ਛਿਆਲੀ ਸੰਤਾਲੀ ਡਿਗਰੀ ਹਜੇ ਤੋਂ ਹੀ ਹੋਇਆ ਪਿਆ ਜੀ ਉੱਥੇ ਟੈਂਪਰੇਚਰ, ਇੰਨਾ ਉੱਥੇ ਆਪਾਂ ਕੀ ਕਿ ਟੈਂਪਰੇਚਰ ਵਧਿਆ ਹੋਇਆਗਾ। ਮੱਧ ਪ੍ਰਦੇਸ਼ ਦੇ ਵਿੱਚ ਵੀ ਤਰਤਾਲੀ ਡਿਗਰੀ ਦੇ ਨੇੜੇ ਤੇੜੇ ਜਿਹੜਾ ਟੈਂਪਰੇਚਰ ਉਹ ਪਹੁੰਚਿਆ ਹੋਇਆਗਾ। ਤੇਲੰਗਾਨਾ ਦੇ ਵਿੱਚ ਅਠਾਈ ਜ਼ਿਲ੍ਹਿਆਂ ਦੇ ਵਿੱਚ ਤੇ ਲਗਾਤਾਰ ਪੰਦਰਾਂ ਦਿਨਾਂ ਤੱਕ ਲੂ ਚੱਲਣ ਦੀ ਜਿਹੜੀ ਕਿਤੇ ਨਾ ਕਿਤੇ ਇੱਕ ਫੋਰਕਾਸਟਿੰਗ ਹੋਈ ਹੈਗੀ ਆ, ਯਾਨੀ ਕਿ ਇੱਕ ਸੂਚਨਾ ਦਿੱਤੀ ਗਈ ਹੈਗੀ ਆ, ਜਿਸ ਕਰਕੇ ਲੂ ਨੂੰ ਉਹ ਸਰਕਾਰ ਨੇ ਆਪਦਾ ਹੀ ਐਲਾਨ ਦਿੱਤਾ ਤੇ ਕਿਹਾ ਹੈਗਾ ਕਿ ਜੇ ਕੋਈ ਲੂ ਨਾਲ ਮਰੂਗਾ ਤੇ ਉਹਨੂੰ ਚਾਰ ਲੱਖ ਰੁਪਈਆ ਦਿੱਤਾ ਜਾਊਗਾ। ਇਹ ਮਤਲਬ ਤੇਲੰਗਾਨਾ ਪਹਿਲਾ ਸੂਬਾ ਆਪਾਂ ਕਹਿ ਸਕਦੇ ਹਾਂ ਮੁਲਕ ਭਰ 'ਚ ਜਿਹੜਾ ਕਿ ਲੂ ਨੂੰ ਇੰਨੀ ਸੀਰੀਅਸ ਲੈ ਰਿਹਾ ਹੈਗਾ। ਦੇਖੋ, ਹਾਲ ਤਾਂ ਪੰਜਾਬ ਦੇ ਵੀ ਮਾੜੇ ਨੇ, ਮਤਲਬ ਈਵਨ ਆਪਾਂ ਨੂੰ ਪਤਾ ਕਿ ਕੱਲ ਕਿੰਨੀ ਤੇਜ਼ ਬਾਰਿਸ਼ ਹੋਈ ਸੀ ਤੇ ਹਵਾ ਕਿੰਨੀ ਤੇਜ਼ ਚੱਲੀ ਸੀ। ਰਾਤ ਨੂੰ ਇੱਥੇ ਜੀ ਪੰਜਾਬ 'ਚ ਆਂਧੀ ਆਈ ਸੀਗੀ। ਦੋ ਦਿਨਾਂ ਤੱਕ ਲਗਾਤਾਰ ਮੀਂਹ ਪੈਣ ਦੀ ਅੱਡ ਅੱਡ ਥਾਵਾਂ ਤੇ ਅੱਡ ਅੱਡ ਟਾਈਮ ਤੇ ਸੰਭਾਵਨਾਵਾਂ ਨੇ ਤੇ ਚਾਲੀ ਕਿਲੋਮੀਟਰ ਤੱਕ ਦੀਆਂ ਤੇਜ਼ ਹਵਾਵਾਂ ਚੱਲੀਆਂ ਸੀ। ਬਠਿੰਡੇ 'ਚ ਵੀ ਟੈਂਪਰੇਚਰ ਤਰਤਾਲੀ ਤੋਂ ਪਾਰ ਹੋ ਚੁੱਕਿਆ ਹੈਗਾ ਜੀ, ਯਾਨੀ ਕਿ ਜਿਹੜਾ ਮਾਲਵਾ ਗਾ ਉਹ ਖਾਸਾ ਗਰਮ ਆਪਾਂ ਨੂੰ ਦੇਖਣ ਨੂੰ ਮਿਲੇਗਾ।
ਜੀ
ਮਾਨਸਾ ਆਪਾਂ ਕਹਿ ਲਈਏ, ਸਰਦੂਲਗੜ੍ਹ ਆਪਾਂ ਕਹਿ ਲਈਏ, ਆਪਾਂ ਅਬੋਹਰ ਕਹਿ ਲਈਏ, ਮੁਕਤਸਰ ਕਹਿ ਲਈਏ, ਉੱਥੇ ਆਪਾਂ ਨੂੰ ਟੈਂਪਰੇਚਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਜਿਹੜੀਆਂ ਲਗਾਤਾਰ ਦੋ ਦਿਨ ਪੰਜਾਬ 'ਚ ਮੀਂਹ ਵੀ ਪੈ ਸਕਦਾ ਹੈਗਾ ਤੇ ਹਵਾਵਾਂ ਵੀ, ਗਰਮ ਹਵਾਵਾਂ ਵੀ ਚੱਲਣਗੀਆਂ, ਇਹ ਵੀ ਸੂਚਨਾ ਹੈਗੀ ਆ ਜੀ। ਫਰੀਦਕੋਟ ਦੇ ਵਿੱਚ ਆਪਾਂ ਗੱਲ ਕਰ ਲਈਏ ਚਾਲੀ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਰਹਿ ਰਿਹਾ ਹੈਗਾ ਜੀ। ਇਕਤਾਲੀ ਡਿਗਰੀ ਦੇ ਨੇੜੇ ਤੇੜੇ ਮਾਨਸਾ ਦੇ ਵਿੱਚ ਹੈ, ਤਰਤਾਲੀ ਪੁਆਇੰਟ ਤਿੰਨ ਡਿਗਰੀ ਦਾ ਟੈਂਪਰੇਚਰ ਕਿਤੇ ਨਾ ਕਿਤੇ ਬਠਿੰਡੇ ਦੇ ਵਿੱਚ ਹੈ ਤੇ ਮਤਲਬ ਉਹ ਆਪਾਂ ਨੂੰ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ। ਤੇ ਮਤਲਬ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਤਾਂ ਜਿਹੜੀ ਅੰਮ੍ਰਿਤਸਰ ਕੁਆਲਾਲੰਪੁਰ ਜਿਹੜੀ ਫਲਾਈਟ ਸੀ ਉਹਨੂੰ ਵੀ ਹੁਣ ਪੋਸਟਪੋਨ ਕਰ ਦਿੱਤਾ ਗਿਆ ਤੇ ਉਹ ਕਿਉਂਕਿ ਕਿਤੇ ਨਾ ਕਿਤੇ ਤੇ ਹਵਾ ਇੰਨੀ ਤੇਜ਼ ਚੱਲ ਰਹੀ ਆ, ਅੰਧੜ ਆਇਆ ਹੋਇਆ ਜੀ, ਇੰਨਾ ਤੇਜ਼ ਅੰਧੜ ਦੀ ਸੂਚਨਾ ਹੈਗੀ ਆ, ਇਸ ਕਰਕੇ ਉਹਨੂੰ ਜੇ ਲੈਂਡਿੰਗ ਕਰਾਈ ਜਾਊਗੀ ਫਲਾਈਟ ਦੀ ਤਾਂ ਉਹਦੇ 'ਚ ਔਖਾ ਹੋਊਗਾ, ਇਸ ਕਰਕੇ ਇਹ ਕਹਿ ਰਿਹਾ ਹੈਗਾ, ਕਿਹਾ ਜਾ ਰਿਹਾ ਹੈਗਾ। ਤੇ ਇਹ ਮੋਟਾ ਮੋਟਾ ਹੈਗਾ ਕਿ ਤੇ ਅੱਜ।
ਮਤਲਬ ਉੱਦਾਂ ਮੋਟਾ ਮੋਟਾ ਅਸਮਾਨ ਸਾਫ਼ ਸੀਗਾ, ਪਰ ਤੇ ਕੱਲ ਜਿਹੜੀ ਰਾਤ ਨੂੰ ਮੀਂਹ ਪਿਆ ਸੀ ਉਹਦੇ ਕਰਕੇ ਥੋੜਾ ਟੈਂਪਰੇਚਰ ਵੀ ਡਾਊਨ ਸੀਗਾ। ਪਰ ਪੰਜਾਬ ਇਸ ਵਾਰ ਆਪਾਂ ਆਪਾਂ ਨੂੰ ਦਿਖ ਰਿਹਾ ਹੈਗਾ ਟੈਂਪਰੇਚਰ, ਮਤਲਬ ਅੱਡ ਅੱਡ ਕਿਸਮ ਦੇ ਜਿਹੜੇ ਟੈਂਪਰੇਚਰ ਕਰਕੇ ਅੱਡ ਅੱਡ ਕਿਸਮ ਦੀਆਂ ਦਿੱਕਤਾਂ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਇਸ ਵਾਰ ਤੱਕ ਮੇਰੀ ਕਿਸਾਨਾਂ ਨਾਲ ਵੀ ਗੱਲ ਹੋ ਰਹੀ ਸੀ, ਤਕਰੀਬਨ ਪੰਜ ਛੇ ਪਰਸੈਂਟ ਜਿਹੜਾ ਝਾੜ ਹੈਗਾ ਗੇਹੂੰ ਦਾ, ਕਣਕ ਦਾ, ਉਹ ਘਟਿਆਗਾ। ਜਿਸ ਮੈਂ ਐਗਜ਼ਾਮਪਲ ਦੇ ਦਿੰਦਾ, ਜਿਸ ਮਤਲਬ ਜਿਹੜੇ ਜਿਸ ਕਿਸਾਨ ਦੇ ਖੇਤ 'ਚ ਪਿਛਲੀ ਵਾਰ ਤਕਰੀਬਨ ਪੈਂਹਠ ਸੱਤਰ ਮਣ ਕਿੱਲਾ ਪਿਆ ਸੀ ਜਿਸ ਨੂੰ ਕਣਕ ਦਾ, ਉਹ ਇਸ ਵਾਰ ਕਹਿ ਰਹੇ ਨੇ ਕਿ ਬਾਹਠ ਤਰੇਹਠ ਮਣ ਜਾਂ ਸੱਠ ਮਣ, ਜਿਹਦਾ ਪੈਂਹਠ ਮਣ ਸੀਗਾ ਉਹਦਾ ਸੱਠ ਬਾਹਠ ਸੱਠ ਤੇ ਬਾਹਠ ਮਣ ਦੇ ਨੇੜੇ ਤੇੜੇ, ਯਾਨੀ ਕਿ ਤਕਰੀਬਨ ਤਿੰਨ ਤਿੰਨ ਚਾਰ ਮਣ ਦਾ ਘਾਟ ਜਿਹੜਾ ਝਾੜ ਹੈ ਉਹ ਘਟਿਆਗਾ। ਪੰਜ ਪਰਸੈਂਟ ਦੇ ਨੇੜੇ ਤੇੜੇ, ਮੈਂ ਇੱਕ ਮੋਟੀ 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 ਕੈਲਕੂਲੇਸ਼ਨ ਕਰ ਰਿਹਾ ਸੀਗਾ, ਪੰਜ ਪਰਸੈਂਟ ਦੇ ਨੇੜੇ ਤੇੜੇ ਝਾੜ ਕਣਕ ਦਾ ਘਟਿਆਗਾ। ਉਹਦਾ ਰੀਜ਼ਨ ਇਹ ਹੈ ਕਿ ਫਰਵਰੀ ਮਹੀਨੇ ਦੇ ਐਂਡ 'ਚ ਇੱਕਦਮ ਤੋਂ ਹੀ ਇੱਕੋ ਲਖਤੇ ਜਿਹੜਾ ਟੈਂਪਰੇਚਰ ਰਾਈਜ਼ ਹੋਇਆ ਸੀਗਾ, ਉਹ ਇੱਕ ਚੀਜ਼ ਹੈਗੀ ਆ। ਬਾਕੀ ਇਸ ਬਾਰੇ ਇਹ ਕਿਹਾ ਜਾ ਰਿਹਾ ਹੈਗਾ ਕਿ ਜਿਹੜਾ ਮਾਨਸੂਨ ਹੈ ਉਹ ਨੋਰਮਲ ਰਹੂਗਾ ਜੀ। ਜੇ ਉਹ ਨੋਰਮਲ ਰਹੂਗਾ ਤੇ ਪੰਜਾਬ 'ਚ ਆਪਾਂ ਨੂੰ ਜਿਹੜੀ ਜੀਰੀ ਦੀ ਖੇਤੀ ਹੈ ਉਹ ਵਧੀਆ ਦੇਖਣ ਦੇਖਣ ਨੂੰ ਮਿਲੂਗੀ ਤੇ ਗਰਾਊਂਡ ਵਾਟਰ ਵੀ ਰਿਚਾਰਜ ਹੋਊਗਾ। ਇਹ ਮਤਲਬ ਅੱਜ ਹਾਲਾਂਕਿ ਅਜੇ ਮਾਨਸੂਨ ਚਾਲੂ ਨਹੀਂ ਹੋਇਆਗਾ, ਮਾਨਸੂਨ ਆਪਾਂ ਨੂੰ ਪਤਾ ਕਿ ਜੂਨ ਦੇ ਲਾਸਟ ਵੀਕ 'ਚ ਆਪਾਂ ਨੂੰ ਦੇਖਣ ਨੂੰ ਮਿਲੂਗਾ ਪੰਜਾਬ ਦੇ ਵਿੱਚ, ਤੇ ਜਦੋਂ ਮਾਨਸੂਨ ਆਊਗਾ ਉਦੋਂ ਆਪਾਂ ਉਸ ਬਾਰੇ ਵੀ ਗੱਲ ਕਰਾਂਗੇ।
ਜੀ
ਲੇਕਿਨ ਹੀਟ ਵੇਵ ਤਕਰੀਬਨ ਇਹ ਕਿਹਾ ਜਾ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਵੀ ਦਸ ਤੋਂ ਬਾਰਾਂ ਦਿਨ ਹੀਟ ਵੇਵ ਵਾਲੇ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤਾਂ ਪਹਿਲਾਂ ਆਪਾਂ ਨੂੰ ਪਤਾ ਕਿ ਪੰਜ ਤੋਂ ਸੱਤ ਦਿਨ ਹੁੰਦੇ ਸੀ ਜਿਹਦੇ 'ਚ ਹੀਟ ਵੇਵ ਕਰਕੇ ਚੇਤਾਵਨੀ ਜਾਰੀ ਕੀਤੀ ਜਾਂਦੀ ਸੀ, ਲੋਕ ਅੰਦਰ ਰਹਿੰਦੇ ਸੀ ਉਹਨੂੰ ਪੰਜ ਸੱਤ ਦਿਨਾਂ 'ਚ।
ਜੀ
ਪਰ ਇਸ ਇਸ ਵਾਰ ਦਸ ਤੋਂ ਪੰਦਰਾਂ ਦਿਨਾਂ ਦਾ ਇਹ ਪੀਰੀਅਡ ਰਹੂਗਾ, ਯਾਨੀ ਕਿ ਲਗਭਗ ਦੁੱਗਣਾ ਦੁੱਗਣੇ ਦਿਨ ਹੋ ਗਏ ਨੇ ਜੀ ਹੀਟ ਵੇਵ ਦੇ। ਇਸ ਕਰਕੇ ਹੁਣ ਦੇਖਦੇ ਹਾਂ ਪੰਜਾਬ ਸਰਕਾਰ ਇਸ ਤੇ ਕੀ ਕਾਰਵਾਈ ਕਰਦੀ ਹੈਗੀ ਆ, ਕੀ ਚੇਤਾਵਨੀ ਕੋਈ ਜਾਰੀ ਕਰਦੀ ਹੈ, ਕੀ ਇਹਨੂੰ ਆਪਦਾ ਘੋਸ਼ਿਤ ਕਰਦੀ ਹੈ, ਨਹੀਂ ਕਰਦੀ। ਮੈਂ ਇੱਕ ਗੱਲ ਹੋਰ ਵੀ ਦੇਖਿਆ, ਮੌਸਮ ਬਾਰੇ ਜਾਂ ਫਿਰ ਇਸ ਕਿਸਮ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਬਾਰੇ ਜਿਹੜੇ ਪੰਜਾਬ ਦੀ ਗੌਰਮੈਂਟ ਉਹ ਲਗਭਗ ਮਤਲਬ ਉਹਨੂੰ ਨਜ਼ਰਅੰਦਾਜ਼ ਕਰਦੇ ਹੀ ਪਾਇਆ ਜਾਂਦਾ ਗਾ। ਉਹ ਕੋਈ ਉਹਦੇ ਤੇ ਗੱਲ ਹੀ ਨਹੀਂ ਕਰਦੀ ਕਿ ਕਿਸ ਕਿਸਮ ਦਾ ਟੈਂਪਰੇਚਰ ਰਹੇਗਾ, ਕਿਸ ਕਿਸਮ ਦਾ ਮੌਸਮ ਰਹਿਣ ਵਾਲਾ ਪੰਜਾਬ ਦਾ। ਤੇ ਮੈਨੂੰ ਲੱਗਦਾ ਕਿ ਇਹ ਇੱਕ ਇੱਕ ਨਲਾਇਕੀ ਸਰਕਾਰ ਦੀ ਇਹ ਵੀ ਹੈ ਕਿ ਉਹ ਮਤਲਬ ਕਿਸ ਕਿਸਮ ਦਾ ਟੈਂਪਰੇਚਰ, ਕਿਸ ਕਿਸਮ ਦਾ ਮੌਸਮ ਹੋਊਗਾ ਉਹਦੇ ਬਾਰੇ ਤਾਂ ਗੱਲ ਹੀ ਨਹੀਂ ਕਰੀ। ਉਹਦੇ ਕੀ ਨੁਕਸਾਨ ਨੇ, ਕੀ ਫਾਇਦੇ ਨੇ, ਕੀ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਜਾਂ ਲੋਕਾਂ ਨੂੰ ਉਹਦੇ ਕਰਕੇ ਕੀ ਨੁਕਸਾਨ ਹੋ ਰਹੇ ਨੇ, ਉਹਦੇ ਬਾਰੇ ਬਿਲਕੁਲ ਵੀ ਮਤਲਬ ਗਾਇਬ ਹੈ, ਉਹਦੇ ਬਾਰੇ ਗੱਲ ਹੀ ਨਹੀਂ ਕਰਦੀ ਸਰਕਾਰ।
ਜੀ ਸੋ ਅੱਗੇ ਚੱਲੀਏ ਤਾਂ ਉਧਰ ਬਹਿਬਲ ਕਲਾਂ ਫਾਇਰਿੰਗ ਕੇਸ ਦਾ ਜਿਹੜਾ ਕੇਸ ਸੀ, ਇਹ ਚੰਡੀਗੜ੍ਹ ਪਹਿਲਾਂ ਸ਼ਿਫਟ ਕਰ ਦਿੱਤੇ ਗਏ ਸੀ। ਫਿਰ ਪੰਜਾਬ ਸਰਕਾਰ ਨੇ ਜਦੋਂ ਪੰਜਾਬ ਸਰਕਾਰ ਤੇ ਲੋਕਾਂ ਨੇ ਪ੍ਰੈਸ਼ਰ ਪਾਇਆ ਤਾਂ ਫਿਰ ਇਹਨਾਂ ਨੇ ਅਰਜ਼ੀ ਲਾਈ ਸੀ ਕਿ ਇਹ ਵਾਪਸ ਲਿਆਉਣੇ ਚਾਹੀਦੇ ਨੇ, ਕਿਉਂਕਿ ਜਿਹੜੇ ਗਵਾਹ ਨੇ ਉਹ ਕਿਵੇਂ ਚੰਡੀਗੜ੍ਹ ਪਹੁੰਚ ਕੇ ਗਵਾਹੀਆਂ ਦੇਣਗੇ ਜਾਂ ਹੋਰ ਸਾਰਾ ਕੁਝ ਚੱਲੂਗਾ। ਵੈਸੇ ਇਹਨੂੰ ਨਲਾਇਕੀ ਵਜੋਂ ਹੀ ਦੇਖਿਆ ਜਾ ਰਿਹਾ ਪੰਜਾਬ ਸਰਕਾਰ ਦਾ ਕਿ ਜੇ ਇਹ ਜੋ ਸਾਰਾ ਕੁਝ ਹੋਇਆ। ਪਰ ਹੁਣ ਜਿਹੜੇ ਆਦੇਸ਼ ਆਏ ਨੇ ਕੋਰਟ ਵੱਲੋਂ, ਉਹ ਕੀ ਕਹਿ ਰਹੇ ਨੇ? ਕੀ ਇਹ ਵਾਪਸ ਪੰਜਾਬ ਵੱਲ ਪਰਤੂਗਾ ਕੇਸ ਜਾਂ ਫਿਰ ਹੁਣ ਚੰਡੀਗੜ੍ਹ ਹੀ ਜਾਣਾ ਪਿਆ ਕਰੂ?
ਅ, ਦੇਖੋ, ਤੁਸੀਂ ਬਹੁਤ ਇਹਦੀ ਸਹੀ ਵਿਆਖਿਆ ਇੱਕ ਹਿਸਾਬ ਨਾਲ ਕਰੀ ਦਿੱਤੀ ਹੈ ਗੁਰਪ੍ਰੀਤ, ਕਿ ਆਪਾਂ ਨੂੰ ਪਤਾ ਹੈ ਕਿ ਇਹ ਜਿਹੜਾ ਮਾਮਲਾ ਹੈਗਾ ਸਾਰਾ ਇਹ ਫਰੀਦਕੋਟ ਦਾ ਕੇਸ ਹੈਗਾ, ਫਰੀਦਕੋਟ ਕੋਰਟ ਕੋਰਟ ਵਿੱਚ ਹੀ ਚੱਲਣਾ ਚਾਹੀਦਾ ਸੀਗਾ, ਕਿਉਂਕਿ ਉੱਥੇ ਜਿਹੜੇ ਲੋਕਲ ਪੇਂਡੂ ਲੋਕ ਨੇ ਉਹ ਚੰਡੀਗੜ੍ਹ ਥੋੜ੍ਹੀ ਨਾ ਟਰੈਵਲ ਕਰਨਗੇ ਜੇ ਉਹਨਾਂ ਨੂੰ ਗਵਾਹੀਆਂ ਦੇਣੀਆਂ ਹੋਣਗੀਆਂ। ਮੈਨੂੰ ਲੱਗਦਾ ਕਿ ਫਰੀਦਕੋਟ ਦੇ ਵਿੱਚ ਹੀ ਚੱਲਣਾ ਚਾਹੀਦਾ ਸੀਗਾ। ਲੋਕਾਂ ਨੇ ਪ੍ਰੈਸ਼ਰ ਬਹੁਤ ਪਾਇਆ ਗਾ ਇਸ ਇਸ ਮਾਮਲੇ ਦੇ ਵਿੱਚ, ਲੇਕਿਨ Punjab and Haryana high court ਨੇ ਇਸ ਤੇ ਜਿਹੜੀ ਪਟੀਸ਼ਨ ਪਾਈ ਗਈ ਸੀਗੀ ਪੰਜਾਬ ਸਰਕਾਰ ਵੱਲੋਂ, ਉਹਦੇ ਉਹ ਉਹ ਖਾਰਜ ਕਰ ਦਿੱਤੀ ਹੈ ਤੇ ਕਿਹਾ ਹੈਗਾ ਕਿ ਚੰਡੀਗੜ੍ਹ ਹੀ ਇਹ ਕਿਤੇ ਨਾ ਕਿਤੇ ਕੇਸ ਚੱਲੂਗਾ ਜੀ। ਇਹ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ। ਇਹਦੇ ਮਤਲਬ ਤੁਹਾਡੀ ਗੱਲ ਸਹੀ ਹੈ ਕਿ ਤੁਸੀਂ ਇਹ ਨਹੀਂ ਕਰ ਸਕਦੇ ਕਿ ਨਿਸ਼ਪਕਸ਼ ਜਾਂਚ ਵਾਸਤੇ ਅਸੀਂ ਉੱਥੇ ਉਸ ਕੇਸ ਨੂੰ ਸ਼ਿਫਟ ਕਰ ਰਹੇ ਹਾਂ। ਹੁਣ ਜਿਵੇਂ ਜਿਹੜੇ ਮੁੰਡੇ ਸੀਗੇ, ਆਪਾਂ ਆਪਾਂ ਨੂੰ ਪਤਾ ਹੈ ਕਿ ਦੋ ਹਜ਼ਾਰ ਤੇਈ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਸਿੱਖ ਮੁੰਡੇ ਫੜੇ ਗਏ ਸੀਗੇ, ਸਿੱਖ ਨੌਜਵਾਨ ਫੜੇ ਗਏ ਸੀਗੇ ਪੰਜਾਬ ਪੰਜਾਬ 'ਚ, ਉਹਨਾਂ ਨੂੰ ਲੈ ਜਾ ਕੇ ਅਸਮ ਡਿਬਰੂਗੜ੍ਹ ਭੇਜਤਾ, ਜਦਕਿ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਸੀਗੇ। ਕੀ ਜੁਡੀਸ਼ੀਅਲ ਕਸਟਡੀ ਉਹਨਾਂ ਦੀ ਪੰਜਾਬ 'ਚ ਨਹੀਂ ਹੋ ਸਕਦੀ ਸੀਗੀ? ਮਤਲਬ ਅਸੀਂ ਨਿਸ਼ਪਕਸ਼ ਜਾਂਚ ਕਰਾਉਣਾ ਚਾਹੁੰਦੇ ਹਾਂ। ਨਿਸ਼ਪਕਸ਼ ਜਾਂਚ ਕਰਾਉਣ ਦੇ ਚੱਕਰ 'ਚ ਤੁਸੀਂ ਮਤਲਬ ਬੱਚਿਆਂ ਨੂੰ ਦੂਜੇ ਸਟੇਟ 'ਚ ਲੈ ਗਏ। ਇਸ ਹਿਸਾਬ ਨਾਲ ਨਿਸ਼ਪਕਸ਼ ਜਾਂਚ ਦੇ ਚੱਕਰ 'ਚ ਤੁਸੀਂ ਜਿਹੜਾ ਕੇਸ ਹੈ ਉਹਨੂੰ ਹੀ ਚੰਡੀਗੜ੍ਹ ਲਿਆਏ, ਜਿਹੜਾ ਕਿ ਫਰੀਦਕੋਟ ਤੋਂ ਤਕਰੀਬਨ ਦੋ ਸੌ ਤੀਹ ਦੋ ਸੌ ਚਾਲੀ ਕਿਲੋਮੀਟਰ ਪੈਂਦਾ ਗਾ। ਤੇ ਇਹ ਮਤਲਬ ਕਿਸ ਕਿਸਮ ਦਾ ਤੁਸੀਂ ਮਤਲਬ ਇਹ ਇੰਡੀਪੈਂਡੈਂਟ ਇਨਕੁਆਇਰੀ ਇੰਡੀਪੈਂਡੈਂਟ ਇਨਕੁਆਇਰੀ ਦੇ ਨਾਂ ਤੇ ਤੁਸੀਂ ਸਾਰਾ ਕੁਝ ਹੀ ਇੱਧਰ ਉੱਧਰ ਸ਼ਿਫਟ ਕਰੀ ਜਾਂਦੇ ਹੋ। ਫਿਰ ਤਾਂ ਮਤਲਬ ਸਵਾਲ ਇਹ ਹੈ ਕਿ ਕੀ ਕੀ ਤੁਹਾਡਾ ਮਤਲਬ ਫਰੀਦਕੋਟ ਕੋਰਟ ਤੇ ਐਤਬਾਰ ਨਹੀਂ ਹੈ?
ਜੀ
ਫਿਰ ਐਤਬਾਰ ਨਹੀਂ ਹੈ ਤਾਂ ਇਸ ਦਾ ਮਤਲਬ ਤਾਂ ਉੱਥੇ ਜਿਹੜੇ ਹੋਰ ਮਾਮਲੇ ਹੋ ਰਹੇ ਹੋਣਗੇ ਉਹਨਾਂ 'ਚ ਵੀ ਉਹ ਗਲਤ ਫੈਸਲੇ ਕਰ ਰਿਹਾ ਹੋਊਗਾ, ਕੋਰਟ ਉੱਥੇ ਗਲਤ ਕਰ ਰਿਹਾ ਹੋਊਗਾ, ਫਿਰ ਤਾਂ ਉਹਨੂੰ ਬਰਖਾਸਤ, ਉਹਨੂੰ ਖਤਮ ਹੀ ਕਰ ਦਿਓ ਕੋਰਟ ਨੂੰ, ਉਹ ਰੱਖਿਆ ਕਿਉਂ ਹੋਇਆਗਾ?
ਜੀ ਹੂੰ
ਸਿੱਧਾ ਸਵਾਲ ਹੈ। ਮਤਲਬ ਇਹ ਇਹ ਇੱਕ ਵੱਡਾ ਸਵਾਲ ਗਾ ਕਿ ਮਤਲਬ ਚੰਡੀਗੜ੍ਹ ਦਾ ਕੋਈ ਤੱਕ ਮਤਲਬ ਕੋਈ ਚੰਗਾ ਆਰਗੂਮੈਂਟ ਤਾਂ ਦਿਓ
ਜੀ ਜੀ ਉਹ ਗੱਲ ਉਹੀ ਹੈ ਨਾ ਭਾਈ ਵੀ ਤੁਸੀਂ ਇੱਕ ਤਰੀਕੇ ਦੇ ਨਾਲ ਇਹ ਕੇਸ ਚੰਡੀਗੜ੍ਹ ਨਹੀਂ ਲੈ ਕੇ ਗਏ, ਤੁਸੀਂ ਉੱਥੇ ਦੇ ਲੋਕ ਜਿਹੜੇ ਇਨਸਾਫ ਚਾਹੁੰਦੇ ਸੀ ਉਹਨਾਂ ਦੀ ਪਹੁੰਚ ਤੋਂ ਵੀ ਦੂਰ ਲੈ ਗਏ ਹੋ ਕੇਸ ਨੂੰ।
ਕੋਈ।
ਹੁਣ ਜਿਹਦੇ 'ਚ ਤਾਂ ਕਣ ਕੰਡਾ ਹੋਊਗਾ, ਜਿਹੜਾ ਇੰਨਾ ਯੋਗ ਹੋਊਗਾ ਵੀ ਹਰ ਵਾਰ ਚੰਡੀਗੜ੍ਹ ਜਾ ਕੇ ਇਸ ਕੇਸ ਦੀ ਪੈਰਵਾਈ ਕਰ ਸਕੇ, ਭੁਗਤ ਸਕੇ, ਉਹ ਤਾਂ ਕੈਰੀ ਔਨ ਕਰੂ, ਉਹ ਚੱਲਦਾ ਰਹੂਗਾ ਕੇਸ ਦੇ ਨਾਲ। ਜਿਹੜਾ ਵਿਚਾਰਾ ਝੱਲ ਹੀ ਨਹੀਂ ਸਕਦਾ, ਜਿਹੜਾ ਪਰਿਵਾਰਕ ਪੱਖੋਂ ਆਰਥਿਕ ਪੱਖੋਂ ਵੀ ਉੱਦਾਂ ਦਾ ਹੀ ਆ, ਤੇ ਉਹ ਤਾਂ ਫਿਰ ਕਹੂਗਾ ਨਾ ਭਾਈ ਵੀ ਆਰਾਮ ਨਾਲ ਘਰੇ ਬੈਠਦੇ ਆ, ਅਸੀਂ ਕਿਉਂ ਇਸ 'ਚ ਜਾਣਾ, ਜੋ ਕੁਝ ਨਿਬੜ ਗਿਆ ਨਿਬੜ ਗਿਆ। ਇਹੀ ਸੋਚੀਏ ਫਿਰ ਆਪਾਂ
ਬਿਲਕੁਲ ਬਿਲਕੁਲ ਇਹੀ ਸੋਚੀਏ ਜੀ।
ਜੀ। ਸੋ ਅੱਗੇ ਚੱਲੀਏ, ਉਧਰ ਕੈਂਡੀਡੇਟ ਅਨਾਉਂਸ ਕਰ ਦਿੱਤਾ ਹੈ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵੀ, ਜਿਹੜੀ ਲੁਧਿਆਣਾ ਚ ਉਪ ਚੋਣ ਹੋਣੀ ਹੈ ਉਹਨੂੰ ਲੈ ਕੇ, ਤੇ ਹੁਣ ਇਕੱਲਾ ਬੀਜੇਪੀ ਦਾ ਕੈਂਡੀਡੇਟ ਪਿੱਛੇ ਰਹਿ ਗਿਆ। ਪਾਇਓ ਤਾਂ ਜ਼ਰਾ ਚਾਨਣਾ, ਇਹ ਉਪ ਚੋਣ ਕਿੱਦਾਂ ਦੀ ਦੇਖਦੇ ਹੋ ਤੁਸੀਂ? ਖਾਸ ਤੌਰ ਤੇ ਨਾਮ ਇਹ ਵੀ ਦੱਸ ਦਿਓ ਕਿ ਬੀਜੇਪੀ ਵੱਲੋਂ ਕਿਹੜਾ ਅੱਗੇ ਆ ਰਿਹਾ ਹੈ।
ਅ ਦੇਖੋ, ਜਿਹੜੀ ਲੁਧਿਆਣਾ ਦੀ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਕੈਂਡੀਡੇਟ ਸੀ, ਆਪਾਂ ਨੂੰ ਪਤਾ ਆਮ ਆਦਮੀ ਪਾਰਟੀ ਨੇ ਐਲਾਨਿਆ ਸੀ ਸੰਜੀਵ ਅਰੋੜੇ ਨੂੰ, ਜਿਹੜਾ ਕਿ ਉਹਨਾਂ ਦਾ ਰਾਜ ਸਭਾ ਸਾਂਸਦ ਵੀ ਹੈਗਾ। ਕਈ ਵਾਰ ਆਪਾਂ ਲਗਾਤਾਰ ਗੱਲ ਕਰ ਚੁੱਕੇ ਹਾਂ ਕਿ ਸ਼ਾਇਦ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣਾਗਾ, ਇਸ ਕਰਕੇ ਉਹਨਾਂ ਨੂੰ ਉਹ ਕੈਂਡੀਡੇਟ ਐਲਾਨਿਆਗਾ। ਕੈਂਡੀਡੇਟ ਜਿਹੜੇ ਵਿਧਾਇਕ ਸਾਹਿਬ ਪੂਰੇ ਹੋਏ ਸੀ, ਉਹਨਾਂ ਦੇ ਪਰਿਵਾਰ ਤੋਂ ਵੀ ਆ ਸਕਦਾ ਸੀਗਾ, ਉਹਨਾਂ ਨੂੰ ਜ਼ਿਆਦਾ ਸਿੰਪਥੀ ਵੋਟਾਂ ਮਿਲਦੀਆਂ ਤੇ ਉਹ ਜਿੱਤ ਸਕਦੇ ਸੀਗੇ, ਪਰ ਨਹੀਂ, ਇੱਥੇ ਇੱਕ ਦੂਜਾ ਦੂਜੇ ਕਿਸਮ ਦੀ ਸਿਆਸਤ ਕਰਨ ਦੀ ਕੋਸ਼ਿਸ਼ ਹੋਈ ਹੈ। ਸੰਜੀਵ ਅਰੋੜੇ ਨੂੰ ਕੈਬਨਿਟ ਮਿਨਿਸਟਰ ਬਣਾਉਣ ਦੀ ਗੱਲ ਕਹਿ ਕੇ ਇੱਥੇ ਲੈ ਕੇ ਆਇਆ ਗਿਆ ਗਾ। ਕਾਂਗਰਸ ਕੈਂਡੀਡੇਟ ਐਲਾਨ ਚੁੱਕੀ ਸੀ, ਵੀ ਐਲਾਨ ਚੁੱਕੀ ਹੈਗੀ ਆ, ਦੂਜੇ ਨੰਬਰ ਤੇ ਉਹਨਾਂ ਨੇ ਐਲਾਨਿਆ ਸੀ ਭਾਰਤ ਭੂਸ਼ਣ ਆਸ਼ੂ, ਉੱਥੇ ਉੱਥੋਂ ਚੋਣ ਲੜਨਗੇ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਐਲਾਨਿਆ ਗਾ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੂੰ ਆਪਣਾ ਕੈਂਡੀਡੇਟ ਬਣਾਇਆ ਗਾ। ਜਿਹੜੇ ਪਰਉਪਕਾਰ ਸਿੰਘ ਹੈਗੇ ਆ, ਉਹ ਐਡਵੋਕੇਟ ਨੇ ਪੇਸ਼ੇਵਰ, ਤੇ ਉੱਥੋਂ ਦੀ ਜਿਹੜੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਹੈ ਉਹਦੇ ਵੀ ਉਹ ਪ੍ਰਧਾਨ ਰਹਿ ਚੁੱਕੇ ਨੇ, ਤੇ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਉਦੋਂ ਵੀ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੀਗੇ ਤੇ ਐਡੀਸ਼ਨਲ ਅਟਾਰਨੀ ਜਨਰਲ ਵੀ ਰਹੇ ਸੀਗੇ, ਤੇ ਹਰਿਆਣਾ Punjab and Haryana high court the bar council ਦੇ ਵੀ ਉਹ ਕਿਤੇ ਨਾ ਕਿਤੇ ਵਾਈਸ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ। ਤੇ ਇਹ ਇੱਕ ਮੋਟਾ ਮੋਟਾ ਉਹਨਾਂ ਦਾ ਆਪਾਂ ਕਹੀਏ ਕਿ ਪਿਛੋਕੜ ਹੈਗਾ। ਤੇ ਮਤਲਬ ਜਿਹੜੇ ਮਹਿਸ਼ਿੰਦਰ ਸਿੰਘ ਗਰੇਵਾਲ ਸਾਹਿਬ ਹੈਗੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਲੁਧਿਆਣਾ ਵੈਸਟ ਤੋਂ ਬਾਈ ਇਲੈਕਸ਼ਨ ਦੀ ਡਿਊਟੀ ਲਾਈ ਸੀ ਉਹਨਾਂ ਦੀ, ਤੇ ਉਹਨਾਂ ਨੇ ਹੀ ਉਹਨਾਂ ਦੇ ਐਡਵੋਕੇਟ ਘੁੰਮਣ ਦੇ ਨਾਂ ਦੀ ਪੁਸ਼ਟੀ ਕੀਤੀ ਹੈ।
ਜੀ
ਤੇ ਹੁਣ ਘੁੰਮਣ ਲਗਾਤਾਰ ਕਹਿ ਰਹੇ ਨੇ ਕਿ ਮੈਂ ਲੋਕਾਂ ਦੇ ਜਿਹੜੇ ਮੁੱਦੇ ਹੈਗੇ ਆ ਉਹ ਚੱਕਾਂਗਾ ਜੇ ਮੈਂ ਜਿੱਤ ਜਾਂਦਾ ਵਾ, ਪਰ ਮੈਨੂੰ ਲੱਗਦਾ ਕਿ ਅਕਾਲੀ ਦਲ ਉਸ ਲਾਈਨ 'ਚ ਨਹੀਂ ਨਜ਼ਰ ਆ ਰਿਹਾ। ਬੀਜੇਪੀ ਰਹਿੰਦੀ ਹੈਗੀ ਆ ਜੀ, ਬੀਜੇਪੀ ਵੱਲੋਂ ਬਹੁਤ ਸਾਰੇ ਨਾਂ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ, ਉੱਥੋਂ ਲੋਕਲ ਵੀ ਇੱਕ ਦੋ ਨਾਂ ਸਾਹਮਣੇ ਆ ਰਹੇ ਨੇ, ਨਾਂ ਤਾਂ ਜੀ ਹੋਬੀ ਧਾਲੀਵਾਲ ਦਾ ਵੀ ਚੱਲ ਰਿਹਾ ਹੈਗਾ, ਕਈ ਕਿਸਮ ਦੇ ਨਾਂ ਨੇ। ਹੁਣ ਦੇਖਦੇ ਹਾਂ ਕਿ ਬੀਜੇਪੀ, ਪਰ ਮੈਨੂੰ ਲੱਗਦਾ ਕਿ ਬੀਜੇਪੀ ਉੱਥੇ ਹਿੰਦੂ ਕੈਂਡੀਡੇਟ ਹੀ ਉਤਾਰੂਗੀ, ਉਹ ਕੋਈ ਸਿੱਖ ਚਿਹਰਾ ਨਹੀਂ ਉਤਾਰੂਗੀ।
ਜੀ
ਤੇ ਕਈ ਲੋਕ ਤਾਂ ਇਹ ਵੀ ਕਿਆਸ ਲਗਾ ਰਹੇ ਨੇ ਕਿ ਬੀਜੇਪੀ ਬਹੁਤ ਹੱਦ ਤੱਕ ਇਹ ਵੀ ਕਰ ਸਕਦੀ ਹੈ ਕਿ ਉੱਥੇ ਕੋਈ ਪ੍ਰਵਾਸੀ ਕੈਂਡੀਡੇਟ ਨਾ ਉਤਾਰ ਦੇ, ਇਹ ਇਹ ਗੱਲ ਵੀ ਚੱਲ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਆਪਾਂ ਨੂੰ ਪਤਾ ਕਿ ਲੁਧਿਆਣੇ ਦੇ ਡਿਸਟ੍ਰਿਕਟ ਦੇ ਵਿੱਚ ਬਾਰਾਂ ਤੇਰਾਂ ਸੀਟਾਂ ਬਣਦੀਆਂ ਨੇ ਵਿਧਾਨ ਸਭਾ ਦੀਆਂ, ਤੇ ਦਸ ਸੀਟਾਂ ਤਾਂ ਸਿੱਧੀਆਂ ਨੇ ਜੀ।
ਹੂੰ ਜੀ
ਤੇ ਕਿਤੇ ਨਾ ਕਿਤੇ ਉਹਨਾਂ ਨੂੰ ਉਹਨਾਂ ਤੇ ਲੁਧਿਆਣੇ ਦੇ ਵਿੱਚ ਜਿਹੜੀ ਪ੍ਰਵਾਸੀਆਂ ਦੀ ਪਾਪੂਲੇਸ਼ਨ ਹੈ, ਉਹਨਾਂ 'ਚ ਇੱਕ ਮੈਸੇਜ ਦੇਣ ਵਾਸਤੇ ਬੀਜੇਪੀ ਇਹ ਸਾਰਾ ਕੁਝ ਕਰ ਸਕਦੀ ਹੈ। ਬੀਜੇਪੀ ਨੇ ਇੰਨੀ ਵਧੀਆ ਵੋਟਾਂ ਖਿੱਚੀਆਂ ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣੇ ਸੀਟ ਤੋਂ, ਉਸ ਦਾ ਰੀਜ਼ਨ ਵੀ ਇਹੀ ਸੀ, ਉਹ ਪ੍ਰਵਾਸੀ ਵੋਟਾਂ ਹੀ ਉਸ ਦਾ ਰੀਜ਼ਨ ਸੀਗਾ। ਹੁਣ ਦੇਖਦੇ ਹਾਂ ਕਿ ਬਣਦਾ ਕੀ ਹੈ ਜੀ ਇਹਦੇ 'ਚ। ਮੈਨੂੰ ਲੱਗਦਾ ਕਿ ਲੁਧਿਆਣਾ ਵੈਸਟ ਦੀ ਚੋਣਾਂ ਨੂੰ ਬੀਜੇਪੀ ਵੀ ਸੀਰੀਅਸਲੀ ਲੈ ਰਹੀ, ਮਤਲਬ ਉਹਨੂੰ ਕਿਤੇ ਨੇ ਕਿਤੇ ਨਾ ਕਿਤੇ ਉਹਨੂੰ ਢਿੱਲਾ ਨਹੀਂ ਛੱਡ ਰਹੀ ਜੀ।
ਜੀ ਜੀ, ਸੋ ਵੇਖਾਂਗੇ ਬਣਦਾ ਕੀ ਹੈ। ਉਧਰ ਹੌਬੀ ਧਾਲੀਵਾਲ ਤੇ ਬਲਵਿੰਦਰ ਸੇਖੋਂ ਦੀ ਵੀ ਗੱਲ ਚੱਲ ਰਹੀ ਸੀ ਬੀਤੇ ਦਿਨੀ ਕਿ ਉਹਨਾਂ ਦੋਨਾਂ ਚੋਂ ਵੀ ਕਿਸੇ ਦੇ ਨਾਂ ਤੇ ਮੋਹਰ ਲਾ ਸਕਦੀ ਹੈ ਬੀਜੇਪੀ, ਪਰ ਵੇਖਾਂਗੇ ਬਣਦਾ ਕੀ ਹੈ। ਹਾਲੇ ਸਮਾਂ ਰਹਿੰਦਾ, ਜਦੋਂ ਇਹ ਚੋਣ ਐਲਾਨ ਹੋ ਜੂਗੀ ਫਿਰ ਅਸਲ ਦੇ ਵਿੱਚ ਮੈਦਾਨ 'ਚ ਭੱਜ ਦੌੜ ਸ਼ੁਰੂ ਹੋਣੀ ਹੈ। ਹਾਲੇ ਤਾਂ ਆਪੋ ਆਪਣੇ ਪੱਧਰ ਤੇ ਪਹਿਲਾਂ ਪਹਿਲੇ ਗੇੜ ਦੇ ਜ਼ੋਰ ਲਾਏ ਜਾ ਰਹੇ ਨੇ, ਵੀ ਦੇਖਦੇ ਹਾਂ ਕਿੱਧਰ ਨੂੰ ਗੱਲ ਜਾਂਦੀ ਹੈ। ਸੋ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਸੋ ਪੁਨੀਆ ਜੀ, ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ
ਜੀ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ। ਸੋ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ ਜੀ। Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ ਜੁੜੇ ਰਹੋ, ਕਿਉਂਕਿ ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਦੇ ਨਾਲ ਬਰਕਰਾਰ ਰਹੇਗੀ। ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।